ਲੇਜ਼ਰ ਕਟਿੰਗ ਦਾ ਬੈੱਡ ਆ ਸਾਰਾ।
ਠੀਕ ਹੈ ਜੀ।
ਆਮ ਲੋਕ ਬਹੁਤ ਦੂਰੋਂ ਦੂਰੋਂ ਜਾ ਕੇ ਬਣਾਉਂਦੇ ਆ, ਅਸੀਂ ਇੱਥੇ ਪਿੰਡ 'ਚ ਹੀ ਬਣਾਉਂਦੇ ਆ, ਆਪਦੇ ਹੱਥੀਂ ਤਿਆਰ ਕਰਦੇ ਆ।
ਅੱਛਾ ਜੀ, ਆਪਦੇ ਹੱਥੀਂ ਤਿਆਰ ਕਰਦੇ ਆ। ਕਿਆ ਹੈ।
ਬੰਦੇ ਇੱਥੇ ਡਾਲੇ ਤੇ ਲੋਕ ਲਾ ਦਿੰਦੇ, ਸਿੱਧਾ ਆਣ ਕੇ ਕੜਾਚ ਦੇਣੇ ਲੱਗਦੀ ਆ।
ਹਾਂਜੀ ਹਾਂ,
ਉਹ ਲੋਕ ਬਣਾ ਕੇ ਵੈਲਡਿੰਗ ਹੋ ਜਾਂਦਾ, ਉਹਦੇ ਤੇ ਸਪਰਿੰਗ ਟੁੱਟ ਗਿਆ, ਉਹ ਬੇਕਾਰ ਹੋ ਗਿਆ।
ਠੀਕ ਹੈ। ਅੱਛਾ, ਉਦੋਂ ਬਾਅਦ ਰਿਪੇਅਰ ਔਖੀ ਉਹਦੀ।
ਉਹ ਰਿਪੇਅਰ ਉਹਨੂੰ ਪੱਟਣਾ ਹੀ ਪੈਣਾ ਸਾਰੇ ਨੂੰ।
ਅੱਛਾ
ਇਹਨੂੰ ਭਾਵੇਂ ਤੁਸੀਂ ਇੱਥੋਂ ਰੱਸਾ ਪਾ ਲਓ, ਖਿੱਚੀ ਜਾਓ, ਇਹ ਵਿੰਗੀ ਹੋ ਜੂ, ਜਾਂ ਟਰੈਕਟਰ ਪਾ ਡੈਕ ਮੂਧੀ ਹੋ ਗਈ, ਪੈਪ ਵਿੰਗੀ ਹੋ, ਨਹੀਂ ਪੈਪ ਨਹੀਂ ਵਿੰਗੀ, ਪੈਪ ਨਹੀਂ ਵਿੰਗੀ ਹੁੰਦੀ।
ਅੱਛਾ, ਕਿਆ ਬਾਤ ਹੈ। ਅੱਛਾ ਜੀ,
ਇਹਦੇ 'ਚ ਹੁਣ ਪੈਰ ਨਹੀਂ ਵਿੱਚ ਵੜਦਾ, ਜਿਵੇਂ ਬੰਦਾ ਮਰਜ਼ੀ ਚੜੀ ਜਾਂਦਾ।
ਠੀਕ ਹੈ
ਫਿਰ ਨਾ ਨਹੀਂ ਹੈਗਾ ਵੀ ਇਹ ਮਜ਼ਬੂਤ ਨਹੀਂ ਗੇ, ਮਜ਼ਬੂਤ ਵੀ ਪੂਰੀ ਆ। ਐਂ ਫੋਲਡ ਕਰੋ, ਜਮਾ ਨਾਲ ਲੱਗ ਜਾਂਦੀ ਹੈ।
ਠੀਕ ਹੈ। ਮੇਨ ਚੀਜ਼ ਤਾਂ ਬਈ ਆਹ ਦਿਖਾ ਯਾਰ, ਮੋਟਰਸਾਈਕਲ ਦਾ ਕਲੱਚ ਹੀ ਲਾਇਆ ਪਿਆ ਹੈ।
ਹਾਂ,
ਠੀਕ ਹੈ ਜੀ। ਤੇ ਇਹਦੀ ਵੀ ਲਾਈਫ ਹੈ ਇਹਦੀ?
ਇਹਦੀ ਲਾਈਫ ਪੂਰੀ ਆ।
ਅੱਛਾ ਲੈ ਵੀਰੋ, ਅੱਛਾ ਆਹ ਚੀਜ਼ ਲੱਗ ਜਾਂਦੀ ਹੈ। ਕਿਆ ਬਾਤ ਹੈ।
ਜਿੰਨਾ ਚੱਕੀ ਜਾਓਗੇ ਓਨਾ ਤਾਂ ਆਪੇ ਉੱਥੇ ਅੜੀ ਜਾਊਗਾ।
ਠੀਕ ਹੈ। ਤੇ ਬਾਈ ਜੀ ਜਿਵੇਂ ਹੁਣ ਡਾਲਾ ਵੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ, ਤੇ ਇਹਦੀ ਬਈ ਮਜ਼ਬੂਤੀ ਵੀ ਹੈਗੀ ਹੈ? ਇਹ ਤਾਂ ਨਹੀਂ ਬਈ 4 ਸਾਲਾਂ ਨੂੰ ਕਿਤੇ ਮੁੜ ਕੇ ਦਾਣੇ ਡੋਲੀ ਜਾਵੇ?
ਮਜ਼ਬੂਤੀ ਨਾ ਜੀ ਨਾ। ਇੱਥੋਂ ਵੇਖੋ ਤੁਸੀਂ, ਇਹਦੇ ਵਿੱਚ ਕੋਈ ਹਵਾ ਵੀ ਪੈਂਦੀ ਆ ਵਿੱਚ ਦੀ।
ਨਹੀਂ। ਠੀਕ ਹੈ। ਇੰਨੀ ਮਿੱਤਰੋ ਪਿੱਚ ਬੈਠੀ ਪਈ ਆ ਲੋਹੇ ਨਾਲ ਐਂਗਲ ਦੇ ਨਾਲ, ਜਿਹੜਾ ਦੇਖੋ ਤੁਸੀਂ ਵੀ ਇਹਦੇ ਵਿੱਚ ਦੀ ਸਰੋਂ ਕਿੱਥੋਂ ਨਿਕਲ ਆਊਗੀ।
ਚਾਦਰ ਸਾਈਡ ਵਾਲੀ ਇਹ ਸਾਰੀ ਫਰਸ਼ ਟਾਟਾ ਦੀ ਆ, ਗਾਡਰ ਟਾਟਾ ਦੇ ਆ।
ਠੀਕ ਹੈ ਜੀ। ਕਿਆ
ਚਾਦਰ 'ਚ ਕੋਈ ਫਰਸ਼ ਜੋੜ ਨਹੀਂ ਹੈਗਾ। ਇੱਕ ਆਹ ਬੱਸ ਵਿਛਾਰ ਕੇ ਕੀ ਲੋਕ ਮੱਛੀ ਲਾਉਂਦੇ ਆ, ਆਪਾਂ ਗਾਡਰਾਂ ਦੇ ਵਿੱਚੋਂ ਹੀ ਮੱਛੀ ਬਣਾਈ ਆ।
ਜੀ। ਅੱਛਾ ਲੈ ਮਿੱਤਰੋ ਦੇਖੋ ਫਿਰ।
ਕੋਈ ਥੱਲੋਂ ਮੱਛੀ ਨਹੀਂ ਲਾਈ, ਉਹਨਾਂ ਗਾਡਰਾਂ ਨੂੰ ਹੀ ਥੱਲੇ ਮੱਛੀ ਕੀਤਾ।
ਠੀਕ ਹੈ। ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਜੀ ਫਿਰੋਜ਼ਪੁਰ ਏਰੀਆ ਦੇ ਵਿੱਚ, ਨੇੜੇ ਸਾਦਿਕ ਵੀ ਰਹਿ ਜਾਂਦਾ ਬਾਈ ਜੀ ਹਨਾ, ਤੇ ਪਿੰਡ ਹੈਗਾ ਜੀ ਸ਼ਾਮ ਸਿੰਘ ਵਾਲਾ।
ਹਾਂਜੀ, ਸ਼ਾਮ ਸਿੰਘ।
ਤੇ ਬਾਈ ਜੀ ਹੋਰਾਂ ਨਾਲ ਤੁਹਾਨੂੰ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਜੀ ਆਪਣੀ ਵਰਕਸ਼ਾਪ ਦਾ ਨਾਮ, ਪ੍ਰੋਪਰ ਐਡਰੈਸ ਦੱਸਿਓ ਜੀ।
ਮੇਰਾ ਨਾਮ ਹੈ ਰਜਿੰਦਰ ਸਿੰਘ, ਪਿੰਡ ਮੇਰਾ ਸ਼ਾਮ ਸਿੰਘ ਵਾਲਾ, ਵਰਕਸ਼ਾਪ ਦਾ ਨਾਮ ਹੈਗਾ Anmol Engg works.
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਮਿੱਤਰੋ ਇਹ ਉਹ ਵਰਕਸ਼ਾਪ ਹੈ ਜੀ, ਜਦੋਂ ਦੀ 22-23 ਸਾਲ ਪਹਿਲਾਂ ਵਰਕਸ਼ਾਪ ਬਾਈ ਹੋਰਾਂ ਨੇ ਕਰੀ ਹੈ, ਤਾਂ ਸੁਣਨ ਦੇ ਵਿੱਚ ਆਇਆ ਵੀ ਉਦੋਂ ਦਾ ਕਿਸੇ ਵੀ ਨਾਮੀ ਤੋਂ ਨਾਮੀ ਵਰਕਸ਼ਾਪ ਤੋਂ ਜਾਂ ਕਿਸੇ ਸ਼ਹਿਰ ਤੋਂ ਇੱਥੇ ਸੰਦ ਨਹੀਂ ਆਇਆ ਨੇੜੇ ਤੇੜੇ ਦੇ ਪਿੰਡਾਂ 'ਚ। ਆਈ ਹੈ ਬਈ ਗੱਲ?
ਜੈ ਸਮਾਂ ਸਹੀ ਹੈ ਜੀ।
ਹਾਂਜੀ।
ਮੈਨੂੰ ਹੋ ਗਏ ਇੱਥੋਂ 20-22 ਸਾਲ, ਕੋਈ ਸੰਦ ਨਹੀਂ ਆਉਣ ਦਿੱਤਾ ਜਦੋਂ ਦਾ ਮੈਂ ਇੱਥੇ ਵਰਕਸ਼ਾਪ ਕੀਤੀ ਹੈ।
ਠੀਕ ਹੈ ਜੀ। ਅੱਛਾ, ਕਿਆ ਬਾਤ ਹੈ।
ਇੰਨਾ ਕੁ ਰੱਬ 'ਤੇ ਮਾਣ ਆ, ਆਪਦੇ 'ਤੇ ਤਾਂ ਨਹੀਂ, ਰੱਬ 'ਤੇ।
ਠੀਕ ਹੈ, ਚਲੋ ਵਧੀਆ ਜੀ, ਆਪਦੀ ਕਲਾ ਤੇ ਹੀ ਹੈ ਹਨਾ, ਫੇਰ ਹੀ ਜਿਵੇਂ ਪਿੰਡਾਂ 'ਚ ਪਸੰਦ ਕਰਿਆ ਲੋਕਾਂ ਨੇ।
ਹਾਂ, ਕਲਾ 'ਤੇ ਰੱਬ ਨੇ ਜਿੰਨੀ ਕੁ ਦਿੱਤੀ ਹੈ। ਹਾਂ, ਇੱਥੋਂ ਤੱਕ ਕਿ ਪਾਸੇ ਤੋਂ ਆਏ ਹੋਏ ਸੰਦ ਵੀ ਵਾਪਸ ਗਏ ਆ, ਉਦੋਂ ਬਾਅਦ 'ਚ ਆਪਾਂ ਦਿੱਤੇ ਆ।
ਤੇ ਅੱਛਾ ਠੀਕ ਆ, ਆਪਣੇ ਬਰਾਬਰ ਨਹੀਂ ਚੱਲੇ।
ਆਪਣੇ ਬਰਾਬਰ ਨਹੀਂ ਹੈ ਤੇ ਆਪਣੇ ਏਰੀਏ 'ਚ ਨਹੀਂ ਚੱਲਦਾ, ਪਾਸੇ ਚੱਲੀ ਜਾਂਦਾ ਚੱਲੀ ਜਾਂਦਾ,
ਠੀਕ ਹੈ, ਠੀਕ ਹੈ ਜੀ। ਇਹ ਵੀ ਇੱਕ ਐਂ ਹੁੰਦਾ ਜੀ ਬਾਈ ਜੀ ਹਨਾ, ਜਿਵੇਂ ਤੁਹਾਨੂੰ ਆਪਦੀ ਮਿੱਟੀ ਦਾ ਸਾਰਾ ਭੇਤ ਆ ਹਨਾ ਜੀ।
ਭੇਤ ਹੁੰਦਾ।
ਹਾਂ, ਹੁਣ ਬਗਾਨੇ ਆਪਾਂ ਇੱਥੋਂ 100 ਕਿਲੋਮੀਟਰ ਜਾਵਾਂਗੇ, ਉਹਨਾਂ ਨੂੰ ਨਹੀਂ ਪਤਾ ਹੋਣਾਗਾ। ਚਲੋ ਬਾਕੀ ਵਧੀਆ ਬਾਈ ਹੋਰਾਂ ਦਾ ਨਾਮ ਬਣਿਆ ਹੋਇਆ ਜੀ। ਤੇ ਆਪਾਂ ਬਾਈ ਹੋਰਾਂ ਨੇ ਟਰਾਲੀਆਂ ਤਿਆਰ ਕਰੀਆਂ। ਇੱਕ ਤਾਂ ਸੀਜ਼ਨ ਚੱਲ ਰਿਹਾ ਜੀ ਮਿੱਤਰੋ ਝੋਨੇ ਦਾ ਜਮਾਂ ਜੋਰਾਂ ਤੇ, ਤੇ ਟਰਾਲੀਆਂ ਬਈ ਨਾਲ ਦੀ ਨਾਲ ਤੁਰੀ ਜਾਂਦੀਆਂ ਹੋਣੀਆਂ ਹਨਾ ਜੀ।
ਬਹੁਤ ਨਾਲ ਦੀ ਨਾਲ ਤੁਰੀ ਜਾਂਦੀਆਂ ਜੀ।
ਤੇ ਹਾਂਜੀ ਠੀਕ ਹੈ ਜੀ, ਚਲੋ ਧੰਨਵਾਦ ਜੀ।
ਇਹਦਾ ਤੁਹਾਨੂੰ ਦੇਖ ਲਿਆ ਤੇ ਸੱਦ ਲਿਆ ਤੇ ਟਰਾਲੀ ਠਾਲੀ ਕੋਲੇ ਮੰਗਾ ਕੇ।
ਇਹ ਟਰਾਲੀ ਵੀ ਮਿੱਤਰੋ ਬਾਈ ਹੋਰੀ ਪਹਿਲਾਂ ਇਦੋਂ ਝੋਨਾ ਵੱਢਣ ਗਏ ਹੋਏ ਸੀ ਤੇ ਉਹਨਾਂ ਤੋਂ ਪਿੰਡ ਚੋਂ ਲਈ ਹੈ, ਕਿਉਂਕਿ ਟਰਾਲੀ, ਕਿਉਂਕਿ ਪਿੰਡ 'ਚ ਜਿਹੜੀਆਂ ਪਹਿਲਾਂ ਟਰਾਲੀਆਂ ਬਣੀਆਂ ਥੋੜ੍ਹੀਆਂ ਪੁਰਾਣੀਆਂ ਬਣੀਆਂ ਹੋਈਆਂ, ਜਿਵੇਂ 6 ਮਹੀਨੇ ਲਾ ਲਓ, ਤੇ ਇਹ ਟਰਾਲੀ ਥੋੜ੍ਹਾ ਜਿਹਾ ਮਹੀਨਾ ਕੁ ਪਹਿਲਾਂ ਬਣੀ ਹੋਈ ਹੈ। ਇਹਦੇ ਤੇ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਹੋਰਾਂ ਤੋਂ। ਆਜੋ ਬਈ ਮਾੜਾ ਨੇੜੇ ਆ ਕੇ ਦਿਖਾ ਬਈ।
ਤੇ ਬਾਈ ਜੀ ਪਹਿਲਾਂ ਤਾਂ ਪੌੜੀ ਦੇਖਾਂ ਮੈਂ, ਸਭ ਤੋਂ ਘੈਂਟ ਜਿਹੜੀ ਚੀਜ਼ ਹੈ। ਬਾਹਰਲੀ ਲੁੱਕ ਦੀ ਮਿੱਤਰੋ ਆਪਾਂ ਗੱਲ ਕਰਾਂਗੇ ਤੇ ਬਾਕੀ ਹੋਰ ਵੀ ਇਹਦੀ ਮਜ਼ਬੂਤੀ ਬਾਰੇ, ਗਾਰੰਟੀ ਸ਼ਰੰਟੀ ਸਾਰੀਆਂ ਗੱਲਾਂ ਕਰਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਬਾਈ ਜੀ ਪਹਿਲਾਂ ਤਾਂ ਜਿਵੇਂ ਅੱਜ ਕੱਲ੍ਹ ਨਵੀਂ ਸਾਡੇ ਵਰਗੇ ਮੁੰਡਿਆਂ ਦੀ ਪਸੰਦ ਹੈ ਜੀ, ਬਿਲਕੁਲ ਉਹ ਚੀਜ਼ ਲਾਤੀ।
ਹਾਂਜੀ, ਉਹ ਚੀਜ਼ ਹੈ ਜੀ, ਸੇਮ ਹੀ ਉਹ ਆ।
ਤੇ ਮਾੜਾ ਜਿਹਾ ਹਾਂਜੀ
ਪੌੜੀ ਖੁੱਲ੍ਹ ਕੇ ਬਾਹਰ ਨੂੰ ਆਊਗੀ,
ਠੀਕ ਹੈ ਜੀ, ਦਿਖਾ ਵੀ ਨੇੜੇ ਲਿਆ ਕੇ।
ਇਹ 'ਤੇ ਚੜ੍ਹਨਾ ਸੌਖਾ ਹੋ ਜਾਊਗਾ।
ਠੀਕ ਹੈ ਜੀ।
ਉਵੇਂ ਜੇ ਆਮ ਪੈਰ ਵਿੱਚ ਵੜਦੇ ਆ, ਇਹਦੇ 'ਚ ਹੁਣ ਪੈਰ ਨਹੀਂ ਵਿੱਚ ਵੜਦਾ, ਜਿਵੇਂ ਬੰਦਾ ਮਰਜ਼ੀ ਚੜ੍ਹੀ ਜਾਂਦਾ।
ਅੱਛਾ ਜੀ, ਠੀਕ ਹੈ,
ਫਿਰ ਨਾ ਨਹੀਂ ਹੈਗਾ ਵੀ ਇਹ ਮਜ਼ਬੂਤ ਨਹੀਂ ਗੇ, ਮਜ਼ਬੂਤ ਵੀ ਪੂਰੀ ਆ। ਐਂ ਫੋਲਡ ਕਰੋ, ਜਮਾਂ ਨਾਲ ਲੱਗ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਹ ਬਈ ਐ ਨਹੀਂ ਆਪਾਂ ਕਹਿੰਦੇ ਵੈਸੇ ਸੋਹਣਪੁਣੇ ਨੂੰ, ਇਹ ਇੰਨਾ ਪੈਰ ਰੱਖਣ ਲਈ ਸਪੇਸ ਵਧੀਆ ਇਹਦੇ ਨਾਲ।
ਸਪੇਸ ਵਧੀਆ।
ਠੀਕ ਹੈ, ਠੀਕ ਹੈ,
ਕਈ ਵਾਰ ਜਵਾਕ ਨੇ ਚੜ੍ਹਨਾ ਹੁੰਦਾ, ਨਹੀਂ ਚੜ੍ਹਿਆ ਜਾਂਦਾ।
ਬਿਲਕੁਲ ਬਿਲਕੁਲ ਜੀ। ਬਾਕੀ ਜਿਵੇਂ ਹੁਣ ਜਾਲੀ ਵਾਲੇ ਬੈੱਡ ਲਾ ਕੇ ਮਿੱਤਰੋ ਉੱਚਾ ਹੋ ਗਿਆ ਕੰਮ।
ਲੇਜ਼ਰ ਕਟਿੰਗ ਦਾ ਬੈੱਡ ਆ ਸਾਰਾ।
ਠੀਕ ਹੈ ਜੀ।
ਆਮ ਲੋਕ ਬਹੁਤ ਦੂਰੋਂ ਦੂਰੋਂ ਜਾ ਕੇ ਬਣਾਉਂਦੇ ਆ, ਅਸੀਂ ਇੱਥੇ ਪਿੰਡ 'ਚ ਹੀ ਬਣਾਉਂਦੇ ਹਾਂ, ਆਪਦੇ ਹੱਥੀਂ ਤਿਆਰ ਕਰਦੇ ਹਾਂ।
ਅੱਛਾ ਜੀ, ਆਪਦੇ ਹੱਥੀਂ ਤਿਆਰ ਕਰਦੇ ਆ, ਕਿਆ ਬਾਤ ਹੈ। ਇਹ ਮਿੱਤਰੋ ਜੋ ਹੁਣ ਅੱਜ ਕੱਲ੍ਹ ਆਪਾਂ ਵੇਖਦੇ ਆਂ ਆਮ ਹੀ ਜਿਵੇਂ ਟਰਾਲੇ ਵਗੈਰਾ ਆਉਂਦੇ ਹਨਾ ਜ਼ਿਆਦੇ, ਉਹਨਾਂ ਦੇ ਆਹ ਪਾਈਪ ਵਾਲਾ ਬੈੱਡ ਹੁੰਦਾ ਜੀ। ਤੇ ਬਾਈ ਜੀ ਹਾਂਜੀ ਹਾਂ, ਬਿਲਕੁਲ ਬਿਲਕੁਲ, ਇੱਥੇ ਲਾਤਾ।
ਜਿਹੜੇ ਮਸ਼ਹੂਰ ਮਸ਼ਹੂਰ ਨਾਮ ਹੈ ਉਹਨਾਂ ਦੇ ਲੱਗੇ ਹੁੰਦੇ ਆ। ਆਪਾਂ ਆਪਦੇ ਪਿੰਡ 'ਚ ਬੈਠੇ ਇੱਥੇ, ਇਹ ਆਪਾਂ ਕਟਵਾ ਕੇ ਲਿਆਣ ਕੇ ਤੇ ਆਪ ਬਣਵਾਇਆ।
ਠੀਕ ਹੈ ਜੀ। ਇਹ ਬਾਈ ਜੀ ਜਿਵੇਂ ਕਟਵਾਉਣੇ ਆ ਜਾਂ ਕੋਈ ਤਗੜੇ ਤੋਂ ਤਗੜੇ ਵੀ ਹੋ, ਉਹਨਾਂ ਦਾ ਵੀ ਆਪਦੇ ਕਟਾਉਂਦੇ ਆ ਕਿ ਜਿੱਥੋਂ ਤੁਸੀਂ ਕਟਾਇਆ?
ਨਾ ਨਾ ਜੀ, ਇਹ ਸਾਰਾ ਇੱਕੋ ਥਾਂ ਤੋਂ ਹੀ ਜਾਂਦਾ। ਵੱਡੀਆਂ ਵੱਡੀਆਂ ਲੋਹੇ ਵਾਲੀਆਂ ਦੁਕਾਨਾਂ 'ਤੇ ਐਂ ਢੇਰ ਲਾਏ ਪਏ ਆ, ਉੱਥੋਂ ਹੀ ਤੁਰਿਆ ਜਾਂਦਾ ਸਾਰੀਆਂ ਟਰਾਲੀਆਂ।
ਅੱਛਾ, ਤੁਹਾਡੇ ਕਹਿਣ
ਇਹ ਕੋਈ ਇਹ ਨਹੀਂ ਹੈਗਾ ਕਿ ਮੈਂ ਆਪ ਕੱਟ ਕੇ ਤੇ ਆਪ ਹੀ ਤਿਆਰ ਕਰਦਾ।
ਠੀਕ ਹੈ ਵੀ ਜਿਵੇਂ ਤੁਸੀਂ ਲਾਇਆ ਜੀ।
ਇਹ ਰੈਡੀਮੇਡ ਕੱਪੜੇ ਵਾਲਾ ਹਿਸਾਬ ਹੈ।
ਅੱਛਾ ਜੀ,
ਹਾਂ, ਜਿੱਥੋਂ ਚੱਕੋ ਤੇ ਲਾਓ।
ਠੀਕ ਹੈ ਵੀ ਐਂ ਨਹੀਂ ਆਪਾਂ ਇਹ ਕਹਿ ਸਕਦੇ ਵੀ ਆਪਾਂ ਕਿਸੇ ਤੋਂ ਕਟਾ ਕੇ ਲਿਆਏ ਤੇ ਹੋਰ ਕੋਈ ਆਪ ਨਹੀਂ ਮੰਨ ਲਓ।
ਲੇਜ਼ਰ ਮਸ਼ੀਨ ਹਰ ਇੱਕ ਬੰਦੇ ਤੇ ਲਾਉਣ ਦਾ ਵੱਸ ਦਾ ਕੰਮ ਨਹੀਂ ਹੈਗਾ।
ਠੀਕ ਹੈ ਜੀ, ਵੀ ਜਾਣੀ ਤਗੜੀ ਤੋਂ ਤਗੜੀਆਂ ਵਰਕਸ਼ਾਪਾਂ ਵੀ ਤੁਹਾਡੇ ਵਾਂਗੂ ਜਿੱਥੋਂ ਤੁਸੀਂ ਲੈ ਕੇ ਆਏ ਉੱਥੋਂ ਹੀ ਕਟਾ ਕੇ ਲਿਆਉਂਦੇ ਆ
ਤਗੜੇ ਤੋਂ ਤਗੜੀਆਂ ਪਰ ਹਾਂ ਉੱਥੋਂ ਲੈ ਜਾਂਦੇ ਆ, ਨਾ ਤਾਂ ਕੋਈ ਹੋਰ ਕਿਤੋਂ ਹੋਰ ਲੈ ਲੈਂਦਾ, ਪਰ ਲੈਂਦੇ ਆ ਇਸ ਤਰ੍ਹਾਂ ਵਰਕਸ਼ਾਪਾਂ ਤੋਂ ਹੀ।
ਇਸ ਤਰ੍ਹਾਂ ਹੀ। ਠੀਕ ਹੈ, ਠੀਕ ਹੈ ਜੀ, ਚਲੋ ਵਧੀਆ। ਤੇ ਬਾਈ ਜੀ ਇਹ ਜਿਵੇਂ ਹੁਣ ਬੈੱਡ ਦੇਖੀਏ, ਇੱਕ ਇਹ ਬੈੱਡ ਹੋ ਗਿਆ ਜੀ, ਇੱਕ ਆਪਣਾ ਜ਼ਿਆਦਾ ਜਿਵੇਂ ਆਪਣੇ ਏਰੀਏ ਦੇ ਵਿੱਚ ਚੱਲਦਾ ਸਾਦਾ ਬੈੱਡ ਹੋ ਗਿਆ ਜੀ।
ਹਾਂਜੀ,
ਇਹਦੇ ਵਿੱਚ ਬਈ ਅੰਤਰ ਕੀ ਰਹਿੰਦਾ ਜੀ? ਮੰਨ ਲਓ ਇਹਦੀ ਜਿਹੜੀ ਮਜ਼ਬੂਤੀ ਕਹਿ ਲਈਏ ਆਪਾਂ।
ਮਜ਼ਬੂਤੀ ਇਹਦੇ 'ਚ ਜ਼ਿਆਦੇ ਆ, ਸੋਹਣਾਪਣ ਇਹ ਜ਼ਿਆਦੇ ਆ।
ਠੀਕ ਹੈ, ਸੋਹਣਾਪਣ ਇਹ ਜ਼ਿਆਦਾ, ਪਰ ਅੱਜ ਕੱਲ੍ਹ ਪਸੰਦ ਇਹਨੂੰ ਜ਼ਿਆਦਾ।
ਹਾਂ, ਟ੍ਰੈਂਡ ਇਹਦਾ ਹੈ, ਇਹਦਾ ਟ੍ਰੈਂਡ ਨਹੀਂ ਹੈਗਾ, ਇਹਦਾ ਟ੍ਰੈਂਡ ਹੈ।
ਠੀਕ ਹੈ, ਠੀਕ ਹੈ ਜੀ। ਤੇ ਹਾਂਜੀ ਹਾਂ, ਇਹ ਬਈ ਆਪਣਾ ਮੰਨ ਲਓ ਇਹਦਾ ਵਜਨ ਉਹਦੇ ਨਾਲ ਵੱਧ ਜਾਂਦਾ ਕਿ ਘਟਦਾ ਜੀ?
ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ। ਵਜਨ ਸੇਮ ਹੀ ਰਹਿੰਦਾ, ਕੋਈ ਖਾਸ ਫਰਕ ਨਹੀਂ ਪੈਂਦਾ ਗਾ, ਕੋਈ 5 10 20 20 50 ਕਿਲੋ ਦਾ ਫਰਕ ਪੈਂਦਾ ਹੋਊਗਾ।
ਸੇਮ ਹੀ ਰਹਿੰਦਾ। ਠੀਕ ਹੈ, ਜਿਵੇਂ ਜੀ ਹੁਣ ਆਹ ਨਵੀਂ ਟਰਾਲੀ ਬਣਾਵੇ ਕੋਈ, ਇਹਦਾ ਫਿਰ ਥੋੜ੍ਹਾ ਜਿਹਾ ਖਰਚਾ ਵੱਧ ਪਊਗਾ ਜੀ?
ਇਹਦਾ ਖਰਚਾ ਵੱਧ ਪੈ ਜਾਂਦਾ।
ਪੈਣਾ ਹੀ ਪੈਣਾ। ਠੀਕ ਹੈ।
ਹਾਂਜੀ, ਕੋਈ ਇਹਦੇ ਬੈੱਡ 'ਤੇ ਆ ਜਿਹੜੀ ਪੈਪ ਆ, ਆਹ ਲੋਹੇ ਨਾਲੋਂ ਸਾਰੇ ਨਾਲੋਂ ਮਹਿੰਗੀ ਹੈ।
ਅੱਛਾ ਜੀ,
ਇਹ ਕਿਹੜਾ ਵੀ ਐਵੇਂ ਪੈਪ ਆਮ ਨਹੀਂ ਹੈਗੀ,
ਠੀਕ ਹੈ।
ISI ਮਾਰਕੇ ਦੀ ਪੈਪ ਆ ਸਾਰੀ, ਵਿੱਚ ਲੱਗਾ ਹੋਊਗਾ ਸੀ ਕਲਾਸ ਪੈਪ ਆ।
ਅੱਛਾ ਜੀ, ਹਾਂ ਜੇ ਹਾਂਜੀ ਹਾਂ, ਜਿਵੇਂ ਇੱਥੇ ਮਾਰਕਾ ਲੱਗਿਆ ਹੋਇਆ ਮਿੱਤਰੋ।
ਹਾਂ, ਮਾਰਕਾ ਲੱਗਾ ਸਾਰੀਆਂ ਪਾਈਪਾਂ ਦੇ।
ਤੇ ਇਹ ਬਈ ਹੁਣ ਜਿਵੇਂ ਮੈਂ ਸੋਚਾਂ ਜਾਂ ਵੇਖਣ ਵਾਲੇ ਭਰਾਵਾਂ ਨੂੰ ਲੱਗੇ ਜਿਵੇਂ ਫੂਸ ਪੈਪ ਆਪਾਂ ਕਹਿ ਦਿੰਦੇ ਆ ਦੇਸੀ ਭਾਸ਼ਾ ਦੇ ਵਿੱਚ।
ਨਾ ਜੀ ਨਾ, ਇਹ ਬਹੁਤ ਸੀ ਕਲਾਸ ਪੈਪ ਆ, ਮਾੜੀ ਪੈਪ ਨਹੀਂ ਹੈਗੀ ਗੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਕਿ ਵੀ ਇਹਨੂੰ ਭਾਵੇਂ ਤੁਸੀਂ ਇੱਥੋਂ ਰੱਸਾ ਪਾ ਲਓ, ਖਿੱਚੀ ਜਾਓ, ਇਹ ਵਿੰਗੀ ਹੋ ਜੂ, ਜਾਂ ਟਰੈਕਟਰ ਪਾ ਡੈਕ ਮੂਧੀ ਹੋ ਗਈ, ਪੈਪ ਵਿੰਗੀ ਹੋ ਜੂ, ਨਹੀਂ ਪੈਪ ਨਹੀਂ ਵਿੰਗੀ, ਪੈਪ ਨਹੀਂ ਵਿੰਗੀ ਹੁੰਦੀ।
ਅੱਛਾ, ਕਿਆ ਬਾਤ ਹੈ, ਐਡੀ ਮਜ਼ਬੂਤੀ ਵਾਲਾ ਕੰਮ ਹੁੰਦਾ ਮਿੱਤਰੋ, ਇਹ ਕੋਈ ਆਮ ਨਹੀਂ ਹੁੰਦਾ ਗਾ। ਤੇ ਬਾਕੀ ਬਈ ਆਹ ਸਾਰੀ ਫਿਰ ਕਟਿੰਗ ਲੇਜ਼ਰ ਨਾਲ ਹੀ ਹੋਈ ਹੋਈ ਹੈ।
ਹਾਂ, ਇਹ ਲੇਜ਼ਰ
ਠੀਕ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਬਈ ਜਿਵੇਂ ਇੱਥੇ ਵੀ ਤੁਸੀਂ ਇਹ ਲਾਈ ਵੀ ਹੈ ਪੈਪ ਜੀ।
ਇਹ ਵੀ ਲੋਕਾਂ ਦੀ ਚੁਆਇਸ ਆ, ਚੁਆਇਸ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਠੀਕ ਹੈ,
ਉਸ ਟਰਾਲੀ ਤੇ ਐਂਗਲ ਲੱਗੀ ਆ, ਇਹਦੇ ਤੇ ਪੈਪ ਲੱਗੀ ਆ।
ਠੀਕ ਹੈ, ਮਜ਼ਬੂਤੀ
ਆਪਣੋ ਆਪਣੀ ਮਜ਼ਬੂਤੀ ਸੇਮ ਆ, ਕੋਈ ਖਾਸ ਨਹੀਂ ਹੈਗਾ।
ਸੇਮ ਹੀ ਹੈ। ਠੀਕ ਹੈ, ਠੀਕ ਹੈ ਜੀ, ਚਲੋ ਵਧੀਆ। ਤੇ ਬਾਈ ਜੀ ਹੋਰ ਇਹਦੇ 'ਚ ਜਿਵੇਂ ਆਪਾਂ ਦੇਖੀਏ ਵੀ ਤੁਸੀਂ ਆ ਚੈਨਰ ਵਗੈਰਾ ਕਿੰਨੀ ਵਿੱਥ ਤੇ ਰੱਖਦੇ ਆ ਜੀ ਜਿਹੜਾ ਇਹ ਬਈ ਗਾਹਕ ਦੇ ਅਕੋਰਡਿੰਗ ਵੀ ਹੁੰਦਾ ਕਿ ਤੁਸੀਂ?
ਇਹ 10 ਇੰਚ ਦੀ ਵਸਤੇ ਰੱਖਦੇ ਆ ਜੀ। ਉਹ ਵਜਨ ਦੇ ਸਿਰ ਤੇ ਹੁੰਦਾ, ਅਗਲਾ ਜੇ ਵਜਨ ਘੱਟ ਲਾਉਣਾ ਹੋਵੇ ਫਿਰ ਸਾਨੂੰ 12 ਤੇ ਵੀ ਕਰਨਾ ਪੈਂਦਾ।
ਠੀਕ ਹੈ ਜੀ। ਹੁਣ ਇਹਦਾ ਕਿੰਨੇ ਤੇ ਜੀ?
ਇਹਦਾ 10 ਤੇ ਹੈ।
ਠੀਕ ਹੈ। ਤੇ ਇਹਦੇ ਨਾਲ ਬਈ ਮਜ਼ਬੂਤੀ ਤੇ ਅਸਰ ਤਾਂ ਪੈਂਦਾ ਹੋਣਾ?
ਇਹ 10 ਮਜ਼ਬੂਤੀ ਦੇ ਅਸਰ ਪੈਂਦਾ, ਮਜ਼ਬੂਤੀ ਦਾ ਅਸਰ ਬਹੁਤ।
ਪੈਂਦਾ ਜੀ। ਇਹ ਹੁਣ ਜੇ ਆਪਾਂ ਟਰਾਲੀ ਦਾ ਵਜਨ ਦੇਖੀਏ ਜੇ ਕਿੰਨਾ ਕੁ ਹੋਊਗਾ ਆਈਡੀਆ ਜੀ?
ਇਹਦਾ 16 ਤੋਂ 17 ਕੁਇੰਟਲ ਦੇ ਵਿੱਚ ਵਿੱਚ ਹੋਊਗਾ ਜੀ,
ਠੀਕ ਹੈ ਜੀ। ਜੇ ਹੁਣ ਗਾਹਕ ਚਲੋ ਜੀ ਹਰ ਤਰ੍ਹਾਂ ਦੀ ਬਿਨਾਂ ਹਿੱਸੇ ਟਾਇਰ ਤੋਂ, ਅੱਛਾ, 16 17 ਕੁਆਂਟਲ ਦਾ ਬਕਸਾ ਬਕਸਾ ਵਿਦ ਬੈੱਡ ਜੀ।
ਬਿਨਾਂ ਹਿੱਸੇ ਟਾਇਰ ਤੋਂ। ਬਕਸਾ ਬਕਸਾ ਵੈਦ ਵੈਦ
ਠੀਕ ਹੈ। ਤੇ ਇੱਕ ਬਾਈ ਜੀ ਜਿਵੇਂ ਹੁਣ ਮੇਰੇ ਵਰਗਾ ਕਈ ਵਾਰੀ ਬੰਦਾ ਆਖਦੇ ਵੀ ਮੈਂ ਤਾਂ ਜਮਾਂ ਹੀ ਨਹੀਂ ਪੈਸੇ ਲਾਉਣੇ ਜੀ, ਤੇ ਫਿਰ ਇੱਕ ਉਹ ਵੀ ਤੁਹਾਡਾ ਆਪਦਾ ਹੋਊਗੀ ਸ਼ਮਤਾ ਵੀ ਅਸੀਂ ਨਹੀਂ ਇੰਨਾ ਕੁ ਤਾਂ ਵਜਨ ਬਣਾਵਾਂਗੇ।
ਇੰਨਾ ਕੁ ਤਾਂ ਲਾਉਣਾ। ਹਾਂ, 13 ਕੁਇੰਟਲ ਤੋਂ ਘੱਟ ਨਹੀਂ ਬਣਦਾ, ਬਕਸਾ ਨਹੀਂ ਬਣਦਾ।
13 ਕੁਆਂਟਲ ਤੋਂ ਘੱਟ ਬਕਸਾ ਬਣਦਾ ਨਹੀਂ। ਹਾਂਜੀ ਹਾਂ, ਫਿਰ ਜਮਾਂ ਹੀ ਹਨਾ।
ਉਹ ਬਾਹਲਾ ਫਿਰ ਮੁੜ ਕੇ ਆਪਦਾ ਨਾਮ ਵੀ ਬਣਦਾ ਵਿੱਚ। ਜੇ ਕੋਈ ਖਰਾਬੀ ਹੋ ਗਈ ਅਗਲੇ ਨੇ ਮਿਸਤਰੀ ਨੂੰ ਕਹਿਣਾ, ਕਿਸੇ ਨੇ ਜ਼ਿਮੀਂਦਾਰ ਨੂੰ ਨਹੀਂ ਕਹਿਣਾ, ਅਗਲੇ ਨੇ ਇਹ ਨਹੀਂ ਵੇਖਣਾ ਵੀ ਮੈਂ ਪੈਸਾ ਲਾਇਆ ਸੀ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਅਗਲੇ ਨੇ ਤਾਂ ਬਿਲਕੁਲ ਬਿਲਕੁਲ ਜੀ। ਤੇ ਅਗਲੇ ਨੇ ਤਾਂ ਬਾਈ ਜੀ ਐਂ ਜਿਵੇਂ ਅਨਮੋਲ ਲਿਖਿਆ ਉਹ ਵੇਖ ਲੈਣਾ ਵੀ ਫਲਾਨੇ ਦੀ ਟਰਾਲੀ ਦਾ ਡਾਲਾ ਵਿੰਗਾ ਹੋਇਆ ਪਿਆ ਸੀ।
ਹਾਂ, ਟਰਾਲੀ ਤੇ ਟਰਾਲੀ, ਹਾਂ, ਡਾਲਾ ਵਿੰਗਾ ਹੋ ਗਿਆ
ਹਾਂ ਠੀਕ ਹੈ, ਠੀਕ ਹੈ। ਤੇ ਬਾਈ ਜੀ ਜਿਵੇਂ ਆਪਾਂ ਡਾਲਾ ਦੇਖ ਰਹੇ ਹਾਂ, ਸੋਹਣ ਪੁਣੇ ਵਾਲੇ ਪਾਸੇ ਦੇਖੀਏ ਤਾਂ ਵੀ ਜਮਾਂ ਸਿਰਾ ਲਾਇਆ ਪਿਆ। ਤੇ ਬਾਕੀ ਹੁਣ ਆਪਾਂ ਦੇਖੀਏ ਜੀ ਇਹਦੇ 'ਚ ਜਿਵੇਂ ਸਟਿੱਕਰ ਵਗੈਰਾ ਇਹ ਸਾਰਾ ਕੁਛ, ਇਹ ਸਾਰਾ ਲੇਜ਼ਰ ਕਟਿੰਗ ਕਰਾਉਣੇ ਆ।
ਲੇਜ਼ਰ ਕਟਿੰਗ ਦਾ।
ਠੀਕ ਹੈ ਜੀ, ਆਹ ਤੁਹਾਡੀ ਮੇਨ ਪਹਿਚਾਣ ਹੈ ਜੀ।
ਹਾਂ, ਇਹ ਪਹਿਚਾਣ ਆਪਣੀ ਵਰਕਸ਼ਾਪ ਦੀ, ਮੇਰੀ ਗੱਲ ਪਿੰਡ ਦੀ ਗੱਲ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ, ਪਿੰਡ ਦਾ ਵੀ ਵੱਡਾ ਨਾਂ ਹੋ ਜਾਂਦਾ।
ਹਾਂ, ਇਹ SS ਸ਼ਾਮ ਸਿੰਘ ਵਾਲਾ ਹੈ।
ਠੀਕ ਹੈ ਜੀ, SS ਸ਼ਾਮ ਸਿੰਘ ਵਾਲਾ। ਠੀਕ ਹੈ। ਤੇ ਬਾਈ ਜੀ ਜਿਵੇਂ ਹੁਣ ਡਾਲਾ ਵੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ, ਤੇ ਇਹਦੀ ਬਈ ਮਜ਼ਬੂਤੀ ਵੀ ਹੈਗੀ ਹੈ, ਇਹ ਤਾਂ ਨਹੀਂ ਬਈ 4 ਸਾਲਾਂ ਨੂੰ ਕਿਤੇ ਮੁੜ ਕੇ ਦਾਣੇ ਡੋਲੀ ਜਾਵੇ?
ਮਜ਼ਬੂਤੀ ਨਾ ਜੀ ਨਾ, ਇਹਦੇ ਚ ਕੁਛ ਵੀ ਨਹੀਂ ਕਰਦਾ, ਭਾਵੇਂ ਸਰੋਂ ਤੋੜ ਕੇ ਤੋਰੀ ਫਿਰਿਆ ਜੋ।
ਅੱਛਾ ਜੀ, ਠੀਕ ਹੈ। ਇੰਨੀ
ਇੱਥੋਂ ਵੇਖੋ ਤੁਸੀਂ, ਇਹਦੇ ਵਿੱਚ ਕੋਈ ਹਵਾ ਵੀ ਪੈਂਦੀ ਹੈ ਵਿੱਚ ਦੀ।
ਠੀਕ ਹੈ, ਇੰਨੀ ਮਿੱਤਰੋ ਪਿੱਚ ਬੈਠੀ ਪਈ ਆ ਲੋਹੇ ਨਾਲ ਐਂਗਲ ਦੇ ਨਾਲ, ਜਿਹੜਾ ਦੇਖੋ ਤੁਸੀਂ ਵੀ ਇਹਦੇ ਵਿੱਚ ਦੀ ਸਰੋਂ ਕਿੱਥੋਂ ਨਿਕਲ ਆਊਗੀ, ਕਮਾਲ ਆ ਯਾਰ। ਆਹ ਤਾਂ ਬਈ ਵਾਕਈ ਤੁਹਾਡੀ ਚੀਜ਼ ਬਹੁਤ ਘੈਂਟ ਲੱਗੀ। ਤੁਸੀਂ ਦੇਖੋ ਵੀ ਜਿਵੇਂ ਵੈਲਡ ਕਰਿਆ ਹੁੰਦਾ ਨਾ, ਐਂ ਪਿਆ ਡਾਲਾ।
ਹਾਂ, ਨਾ ਕਿ ਅਸੀਂ ਜੇ ਡਾਲਾ ਖਿੱਚਣ ਨੂੰ ਲਾਉਂਦੇ ਆ, ਆਹ ਸਾਹਮਣੇ ਨਹੀਂ ਲਾਉਂਦੇ ਆ, ਕਿਸੇ ਨੂੰ ਪਤਾ ਨਹੀਂ ਵੀ ਇਹ ਡਾਲਾ ਖਿੱਚਣ ਵਾਸਤੇ ਲੱਗੀ ਆ।
ਹਾਂ ਠੀਕ ਹੈ। ਇਹ ਤਾਂ ਜਿਵੇਂ ਮਿੱਤਰੋ ਕਾਰਾਂ 'ਚ ਹੈਂਡਲ ਦਿੱਤੇ ਹੁੰਦੇ ਨਾ ਲੁਕੋ ਕੇ, ਐਂ ਦਿੱਤਾ ਪਿਆ ਲੈ।
ਹਾਂ, ਸਟਿੱਕਰ ਲੱਗ ਰਿਹਾ, ਇਹ ਨਹੀਂ ਵੀ ਇੱਥੋਂ ਕਿਸੇ ਨੂੰ ਪਤਾ ਵੀ ਇਹ ਕੀ ਹੈ।
ਆ ਵੇਖਣ ਨੂੰ ਇੱਥੋਂ ਸਟਿੱਕਰ ਲੱਗ ਰਿਹਾ ਆਪਾਂ ਨੂੰ।
ਲਈਦਾ ਇੱਥੇ ਸਰੀਆ ਲਾ ਦਿੰਦੇ ਆ, ਕੁੰਡੇ ਲਾ ਦੇ, ਉਹ ਚੀਜ਼ ਨਹੀਂ ਹੈਗੀ।
ਹਾਂ ਹਾਂਜੀ ਹਾਂ, ਸਹੀ ਗੱਲ ਹੈ। ਠੀਕ ਹੈ, ਠੀਕ ਹੈ। ਤੇ ਇੱਕ ਮਿੱਤਰੋ ਮੇਨ ਆਹ ਦੇਖੋ ਤੁਸੀਂ ਕਲੱਚ ਕਿੱਡਾ ਸੋਹਣਾ ਲਾਇਆ ਬਾਈ ਨੇ। ਤੇ ਇਹ ਬਾਈ ਖੋਲ ਕੇ ਦਿਖਾਓ ਮਾੜਾ ਜਿਹਾ ਕਿਵੇਂ ਕੰਮ ਕਰਦਾ ਜੀ। ਲੈ ਤੇ ਇਹ ਚੱਲਦਾ ਵੀ ਬਈ ਬੜਾ ਐ ਸਮੂਥ ਆ, ਜਿਵੇਂ ਇਹਦੇ 'ਚ ਬੋਸ਼ ਵਗੈਰਾ ਵਾਇਰਿੰਗ ਹੁੰਦੇ ਆਏ ਹੈ, ਟੈਕਮਾ ਟੈਕਮਾ ਬੋਸ਼ ਲੱਗਿਆ।
ਬੁਸ਼ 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 ਲੱਗਾ ਜੀ।
ਤੇ ਉਹ ਬਈ ਘਸਦਾ ਤਾਂ ਨਹੀਂ ਐ ਛੇਤੀ ਵੀ ਕਿਤੇ ਬਾਅਦ ਚ?
ਨਾ ਜੀ ਨਾ, ਇਹ ਜਦੋਂ ਨੂੰ ਇਹਨੇ ਘਸਣਾ ਉਦੋਂ ਨੂੰ ਟਰਾਲੀ ਨੇ ਘਸ ਜਾਣਾ, ਇੰਨੀ ਕੁ ਬੁਨਿਆਦ ਹੈਗੀ।
ਠੀਕ ਹੈ ਵੀ ਐਂ ਗਾਂ ਸੋਚ ਕੇ ਲਾਇਆ ਵਾ ਲੰਮਾ।
ਮੈਂ ਨਾ ਇਹ ਪੂਰੀ ਹੈ, ਸਿਰਾ ਚੀਜ਼ ਹੈ।
ਠੀਕ ਹੈ। ਉਹ ਵੇਖਣ ਨੂੰ ਹੁਣ ਮਿੱਤਰ ਕਈਆਂ ਨੂੰ ਐਂ ਲੱਗੂ ਵੀ ਇਹ 2 ਸਾਲਾਂ ਨੂੰ ਵੀ ਢਿੱਲਾ ਹੋ ਜੂ, ਐਂ ਹੋ ਜੂ, ਹੈ ਜਮਾਂ ਹੀ ਨਹੀਂ।
ਨਾ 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 ਨਾ, ਜਮਾਂ ਹੀ ਨਹੀਂ ਢਿੱਲੋਂ।
ਤੇ ਇਹ ਕਲੱਚ ਵਗੈਰਾ ਨੂੰ ਵੀ ਕੁਝ ਨਹੀਂ ਹੁੰਦਾ ਵੀਰੇ, ਹੈ?
ਨਾ ਨਾ, ਇਹਦੇ ਵਿੱਚ ਇੱਕ ਸਪਰਿੰਗ ਆ, ਉਹ ਆਹ ਪੈਨ ਨਿਕਲਣੀ ਆ ਤਾਂ ਫੇਰ ਨਿਕਲਣਾ।
ਕਿਆ ਬਾਤ ਹੈ। ਠੀਕ ਹੈ ਜੀ,
ਜੇ ਅਸਲੋਂ ਕੋਈ ਅਣਗਹਿਲੀ ਕਰੇ ਤੇ ਫੇਰ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂ, ਠੀਕ ਹੈ।
ਇਹ ਤਾਂ ਜੇ ਹੁਣ ਖੁੱਲਾ ਛੱਡ ਕੇ ਇੱਥੇ ਤੁਰਿਆ ਜਾਂਦਾ ਕਾਹੇ ਦੇ ਵਿੱਚ ਅੜਾ ਦੇ ਤੇ ਆਪਾਂ ਕੀ, ਹਾਂ, ਉਹ ਨਹੀਂ ਹੈਗੀ,
ਉਹ ਤਾਂ ਬਈ ਹਾਂ, ਉਹ ਤਾਂ ਕੋਈ ਚੀਜ਼ ਹੀ ਹੈ ਮਿੱਤਰੋ, ਇਹ ਤਾਂ ਆਪਾਂ ਹਰੇਕ ਚੀਜ਼ ਦੀ ਆਪਾਂ ਨੂੰ ਕੇਅਰ ਤਾਂ ਆਪ ਨੂੰ ਕਰਨੀ ਪੈਂਦੀ ਹੈ ਹਨਾ।
ਆਪ ਨੂੰ ਕਰਨੀ ਪੈਣੀ।
ਠੀਕ ਹੈ ਜੀ।
ਤੇ ਬਾਈ ਜੀ ਆਪਾਂ ਇਹਨੂੰ ਖੋਲ ਕੇ ਵੀ ਦਿਖਾ ਦਈਏ ਮਾੜਾ ਜਿਹਾ ਡਾਲਾ ਦਰਸ਼ਕ ਵੀਰਾਂ ਨੂੰ ਇੱਥੋਂ ਇੱਕ।
ਆਹ ਜਿਹੜਾ ਲਾਇਆ ਇਹ ਆ, ਜਦੋਂ ਆਪਾਂ ਕੱਢ ਦਈਏ ਨਾ, ਜੇ ਆਹ ਨਾ ਲੱਗਾ ਹੋਵੇ ਫਿਰ ਆ ਦਾਣਿਆਂ ਦੇ ਨਾਲ ਤੁਰਿਆ ਜਾਂਦਾ ਪਛਾਣ ਨੂੰ।
ਹਾਂਜੀ ਹਾਂਜੀ ਹਾਂ, ਤੁਰਿਆ ਜਾਂਦਾ ਬਿਲਕੁਲ, ਹਾਂ
ਇਹ ਇਹਦੀ ਸੇਫਟੀ ਲਈ ਇਹਨੂੰ ਮਾੜਾ ਠੋਕਰ ਕੇ ਨਿਕਲ ਜਾਂਦਾ ਹੈ।
ਬਿਲਕੁਲ ਜੀ।
ਫਿਰ ਆਹ ਡਾਲਾ ਨਹੀਂ ਤਾਂ ਖੁੱਲਦਾ ਨਹੀਂਗਾ।
ਬਾਕੀ ਡਬਲ ਸੇਫਟੀ ਹੋ ਗਈ, ਉੱਪਰੋਂ ਵੀ ਡਾਲਾ ਬੰਨਿਆ ਗਿਆ ਤੇ ਥੱਲੋਂ ਵੀ ਬੰਨਿਆ ਗਿਆ ਜੀ।
ਹਾਂਜੀ,
ਤੇ ਇਹ ਬਾਈ ਇਹ ਡਾਲਾ ਆਪਣਾ ਮੰਨ ਲਓ ਸਾਈਡ ਵਾਲਾ ਹੀ ਖੁੱਲੂਗਾ ਜੀ, ਜੇ ਗਾਹਕ ਚਾਹਵੇ ਤਾਂ ਦੂਜੋ ਵੀ ਕਰ।
ਸਾਈਡ ਵਾਲੇ ਖੁੱਲੂਗਾ। ਉਹ ਗਾਹਕ ਦੀ ਚੁਆਇਸ ਆ, ਅਗਲੇ ਸਾਡੇ ਏਰੀਏ 'ਚ ਸਾਈਡ ਹੀ ਖੋਲ੍ਹਦੇ ਆ।
ਅੱਛਾ ਜੀ, ਠੀਕ ਹੈ। ਇਹ ਮਿੱਤਰੋ ਬਾਕੀ ਚੀਜ਼ਾਂ ਤੁਹਾਡੀ ਪਸੰਦ ਤੇ ਆ, ਜੇ ਤੁਸੀਂ ਉੱਪਰੋਂ ਖੁੱਲਦਾ ਕਰਨਾ ਇੱਥੇ ਸਰਾਖ ਵਾਲਾ, ਉਹ ਵੀ ਬਾਈ ਹੋਰੀ ਕਰ ਦੇਣਗੇ। ਬਾਕੀ ਤੁਸੀਂ ਦੇਖ ਸਕਦੇ ਆ ਝੋਨੇ ਦੀ ਇਹ ਟਰਾਲੀ ਆਈ ਹੈ, ਝਲਕੀ ਜਾਂਦੀ ਹੈ ਹੁਣ ਵੀ ਦੇਖੋ। ਤੇ ਬਾਈ ਚਾਦਰ 'ਚ ਜੋੜ ਜਾੜ ਦਿਖਦਾ ਹੀ ਨਹੀਂ ਕੋਈ ਯਾਰ, ਹੈਂ?
ਬਈ ਫਰਸ਼ ਇੱਕ ਲਾਉਣੇ ਆ ਬਈ ਅਸੀਂ, ਇੱਕੋ ਹੀ ਫਰਸ਼ ਲਾਈਦਾ।
ਅੱਛਾ ਜੀ, ਇਹ ਤਾਂ ਮੈਂ ਹੁਣ ਆਵੇ।
ਟਾਟਾ ਦਾ ਫਰਸ਼ ਆ, ਚਾਦਰ ਸਾਈਡ ਵਾਲੀ ਇਹ ਸਾਰੀ ਫਰਸ਼ ਟਾਟਾ ਦੀ ਆ, ਗਾਡਰ ਟਾਟਾ ਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਕਿਆ
ਚਾਦਰ 'ਚ ਕੋਈ ਫਰਸ਼ ਜੋੜ ਨਹੀਂ ਹੈਗਾ। ਇੱਕ ਆਹ ਬਕਸੇ 'ਚ ਲੱਗਦਾ, ਇਹ ਹਰ ਇੱਕ ਟਰਾਲੀ ਤੇ ਲੱਗਦਾ, ਭਾਵੇਂ ਕੋਈ ਕਿੱਡਾ ਵੀ ਕਾਰੀਗਰ ਹੋਵੇ
ਠੀਕ ਹੈ ਜੀ, ਠੀਕ ਹੈ। ਆਮ ਮੈਂ ਕਈ ਵਾਰੀ ਟਰਾਲੀ ਤੇ ਦੇਖਿਆ ਉੱਥੋਂ ਜੇ ਜੋੜ ਐ ਪਾਇਆ ਹੀ ਹੁੰਦਾ ਜੀ ਜ਼ਿਆਦੇ ਫਰਸ਼ 'ਚ।
ਉਹ ਪਾਇਆ ਹੁੰਦਾ। ਆਹ ਬਕਸੇ 'ਚ ਆਪਾਂ ਪਿਛਲੇ ਪਾਸੇ ਲਾਇਆ, ਲੋਕ ਮੂਹਰਲੇ ਪਾਸੇ ਲਾ ਦਿੰਦੇ ਆ ਵੀ ਲੁਕੋ ਦਿੰਦੇ ਆ, ਉੱਥੇ ਮਿੱਟੀ ਅੜਦੀ ਆ ਆਹ ਜੋੜ ਤੇ, ਤੇ ਇਹਦੇ ਤੇ ਜੇ ਮਗਰਲੇ ਪਾਸੇ ਤਿਲਕਦਾ ਰਹਿ ਜਾਂਦਾ ਕੁਛ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ, ਅੱਗੇ ਦਾਣਾ ਵੀ ਅੜ ਸਕਦੇ ਹਨਾ ਆ ਮਾੜੇ ਜੇ। ਬਿਲਕੁਲ ਬਿਲਕੁਲ, ਕਿਆ ਬਾਤ ਆ, ਬੜੀਆਂ ਸੋਚ ਕੇ ਚੀਜ਼ਾਂ ਲਾਈਆਂ। ਤੇ ਉਸ ਤੋਂ ਬਾਅਦ ਬਈ ਜਿਵੇਂ ਆ ਹੁੱਕਾਂ ਦੇਖਾਂ ਵੀ ਇਹ ਸੋਹਣ ਪੁਣੇ ਵਾਲੀਆਂ ਕਿ ਝੱਲਣੀਆਂ ਜ਼ੋਰ?
ਇਹ ਸੋਹਣ ਪੁਣੇ ਵਾਲੇ ਵੀ ਕਹਿ ਸਕਦੇ ਆ ਕੁਛ। ਆਪਾਂ ਜੋ ਟਰਾਲੀ ਦੇ ਮਗਰ ਟਰਾਲੀ ਪਾਉਣੇ ਨਾ, ਮਾੜੀ ਮੋਟੀ ਵਿੰਗੀ ਟੇਢੀ ਹੋ ਜਾਂਦੀ ਆ, ਉੱਥੇ ਜਿਹੜੀ 'ਚ ਸੈੱਟ ਆਉਂਦੀ, ਇੱਕ ਵਾਰ ਕਿੱਲੀ ਪਾ ਕੇ ਟਰਾਲੀ ਸਿੱਧੀ ਖਿੱਚ ਲਓ, ਮੁੜ ਕੇ ਭਾਵੇਂ ਉਹਨੂੰ ਸੈਂਟਰ 'ਚ ਕਰ ਲਓ।
ਹਾਂਜੀ ਹਾਂ, ਬਿਲਕੁਲ ਜੀ, ਹਾਂ ਸਹੀ। ਹਾਂ, ਇਹ ਤਿੰਨੇ ਹੁੱਕਾਂ ਕੰਮ ਦਿੰਦੀਆਂ।
ਤਿੰਨੇ ਕੰਮ ਦੇ
ਤੇ ਬਾਕੀ ਬਈ ਇਹਨੂੰ ਹੁਣ ਖੁੱਬੀ ਖਾਬੀ ਤੋਂ ਟੋਜਨ ਟਾਜਨ ਪੈ ਗਿਆ, ਐਂ ਤਾਂ ਨਹੀਂ ਪੱਟੀ ਜਾਊ?
ਜੋ ਭਾਵੇਂ ਕੁਛ ਪਾਈ ਰੱਖੋ। ਇਹ ਥੱਲੇ ਵੀ ਏਡੀ ਮੋਟੀ ਪਲੇਟ ਹੀ ਲੱਗੀ ਹੈ ਤੇ ਜਿਹਦੇ ਤੇ ਲੱਗੀਆਂ ਆਹ ਜਿਹੜੀ ਪਲੇਟ ਲੱਗੀ ਹੈ ਨਾ, ਆਹ ਪਲੇਟ ਹੀ ਲੱਗੀ ਆ ਸਾਰੀ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ ਮਿੱਤਰੋ, ਆਪਾਂ ਤੁਹਾਨੂੰ ਦਿਖਾ ਦਈਏ ਸਾਰੀ। ਬਿਲਕੁਲ ਬਈ। ਤੇ ਐਂ ਨਹੀਂ ਮਿੱਤਰੋ ਭਰੀ ਟਰਾਲੀ ਦਾਣਿਆਂ ਦੀ ਤੁਸੀਂ ਮਗਰ ਪਾ ਕੇ ਜਿੱਥੇ ਮਰਜ਼ੀ ਲੈ ਜਾਓ, ਕੁਛ ਨਹੀਂ ਹੁੰਦਾ, ਐਡੀ ਮਜ਼ਬੂਤ।
ਉਹ ਜਿਹੜਾ ਕੱਲਾ ਜਵਾੜਾ ਜਿਹਾ ਲੱਗ ਜਾਂਦਾ ਏ, ਉਹਦੀ ਸਪੋਰਟ ਘੱਟ ਜਾਂਦੀ ਹੈ, ਨਾਲੇ ਉਹਨੂੰ ਸਪੋਰਟ ਦੇਣੀ ਪੈਂਦੀ ਹੈ ਥੱਲੇ ਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਇਹਨੂੰ ਨਾਲ ਤਾਂ ਸਪੋਰਟ ਨਹੀਂ ਦੇਣ ਦੀ ਲੋੜ, ਲੇਅਰ ਲੰਮੀ ਲੱਗ ਗਈ, ਆਹ ਚੀਜ਼ ਦਾ ਫਰਕ ਪੈ ਗਿਆ।
ਹਾਂਜੀ ਹਾਂ, ਲੰਮੀਆਂ ਲੇਅਰਾਂ ਭਰੀਆਂ ਵੀਆਂ। ਇੱਥੋਂ ਦੇਖੋ ਤੁਸੀਂ ਕਿੰਨੇ ਜਗ੍ਹਾ ਤੱਕ ਬੰਨੀ ਗਈ ਹੈ, ਮੈਨੂੰ ਲੱਗਦਾ ਫੁੱਟ ਤੋਂ ਉੱਪਰ ਬਈ ਇਹ ਚੌੜਾ ਹੋ ਗਿਆ ਕੰਮ ਹਨਾ।
ਫੁੱਟ ਫੁੱਟ ਤੋਂ ਉੱਤੇ ਹੋ ਗਿਆ।
ਹਾਂ, ਉੱਤੇ ਹੋ ਗਿਆ ਜੀ। ਤੇ ਬਾਈ ਜੀ ਇਹਦੇ ਜਿਵੇਂ ਹੁਣ ਇੱਥੇ ਸਾਈਡ ਤੇ ਤੁਸੀਂ ਆ ਪਲੇਟ ਲਾਉਣੇ ਆ ਜੀ, ਇਹਦੀ ਜਗ੍ਹਾ ਕੋਈ ਹੋਰ ਵੀ ਚੀਜ਼ ਹੁੰਦੀ ਮਜ਼ਬੂਤ ਲਈ?
ਹਾਂਜੀ, ਇਹਦੀ ਚੀਜ਼ ਸਰੀਏ ਜਾਂ ਕੋਈ ਚਾਦਰ ਦੇ ਪੀਸ ਲਾ ਦਿੰਦੇ ਆ, ਉਹ ਜਦੋਂ ਚਾਦਰ ਲੱਗੂਗੀ ਉਹ ਅੰਦਰ ਲੱਗੂਗੀ, ਉਹ ਇੱਥੇ ਲੱਗਣੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ,
ਤੇ ਜਦੋਂ ਕਿਤੇ ਮੁੜ ਕੇ ਕਈ ਵਾਰ ਕੰਧ ਕੌਲੇ ਨਾਲ ਆੜ ਉੜ ਜਾਂਦੀ ਹੈ ਨਾ, ਆਹ ਫੱਟੀ ਫਸ ਜਾਂਦੀ।
ਹਾਂਜੀ, ਠੀਕ ਹੈ,
ਇਹ ਚੀਜ਼ ਲੱਗੀ ਹੋਊਗੀ ਕੰਧ ਕੌਲੇ ਨਾਲ ਲੱਗੀ, ਦੇ ਵਿੱਚ ਫੱਟੀ ਨਹੀਂ ਫਸੂਗੀ, ਤਿਲਕ ਕੇ ਜਾਂ ਤਾਂ ਲੰਘ ਜੂਗੀ ਤੇ ਜਾਂ ਫਿਰ ਕੰਧ ਸੱਟ ਜੂਗੀ।
ਬਿਲਕੁਲ, ਹਾਂ ਠੀਕ ਹੈ। ਐ ਨਹੀਂ ਵੀ ਸਹੀ ਗੱਲ ਆੜੂਗਾ ਮਿੱਤਰੋ, ਪਲੇਨ ਆ ਸਾਰੀ ਟਰਾਲੀ, ਤੁਸੀਂ ਦੇਖੋ ਵੀ ਕਿਤੇ ਕੰਧ ਕੌਲੇ ਨਾਲ ਲੱਗਦੀ ਹੈ ਤਾਂ ਤੁਹਾਡਾ ਐ ਛੇਤੀ ਵੀ ਫਸ ਕੇ ਨਹੀਂ ਖੜਦੀ, ਨੁਕਸਾਨ ਨਹੀਂ ਕਰਦੀ।
ਹਾਂ, ਆਪਾਂ ਕਿਸੇ ਵੀ ਟਰਾਲੀ ਤੇ ਨਹੀਂ, ਹਰ ਇੱਕ ਟਰਾਲੀ ਤੇ ਇਹ ਚੀਜ਼ ਲਾਈਦੀ ਆ।
ਠੀਕ ਹੈ,
ਜੇ ਕੋਈ ਆਪਦੀ ਪਸੰਦ ਦੀ ਕਵੇ ਤਾਂ ਉਹਦੇ ਚਾਦਰ ਲਾਈਦੀ ਇੱਥੇ, ਨਹੀਂ ਤਾਂ ਆਪਾਂ ਨਹੀਂ ਲਾਉਂਦੇ।
ਠੀਕ ਹੈ,
ਆਹ ਚੀਜ਼ ਅੜਦੀ ਆ,
ਠੀਕ ਹੈ ਜੀ। ਤੇ ਇਹ ਬਾਈ ਨੇ ਬੜਾ ਧਿਆਨ ਰੱਖਿਆ ਹੋਇਆ ਵੀ ਪਲੇਨ ਹੈ ਸਾਰੀ ਟਰਾਲੀ ਇੱਕ ਪਾਸੋਂ ਐ।
ਕਿਉਂ ਆਪਾਂ ਜਦੋਂ ਭਰਤੀ ਭੁਰਤੀ ਪਾਉਣੇ ਆਮ ਹੀ ਭੀੜੇ ਥਾਂ 'ਚ ਪੈਂਦੀ ਆ, ਉਹਦੇ ਹੀ ਅੜਦੀ ਇਹ।
ਬਿਲਕੁਲ ਬਿਲਕੁਲ ਜੀ, ਹਾਂ ਠੀਕ ਹੈ ਜੀ। ਤੇ ਆਜੋ ਬਈ ਆਪਾਂ ਅੱਗੇ ਮੇਨ ਹੁੱਕ ਦਿਖਾਈਏ। ਹੁੱਕ ਦੀ ਵੀ ਇੱਕ ਵੱਡੀ ਕਰਾਮਾਤ ਹੁੰਦੀ ਹੈ ਬਈ ਟਰੈਕਟਰ ਮੋੜਨ ਦੇ ਵਿੱਚ ਵੀ, ਤੇ ਟਰੈਕਟਰ ਦਾ ਜ਼ੋਰ ਲੱਗਣ ਤੇ ਜਾਂ ਸੜਕ ਤੇ ਇਦਾਂ ਇਦਾਂ ਕਰਨ 'ਚ ਹਨਾ।
ਹਾਂ, ਬਹੁਤ ਫਰਕ ਹੁੰਦਾ।
ਇਹ ਬਈ ਫਿਰ ਤੁਸੀਂ ਪੂਰਾ ਸੋਚ ਵਿਚਾਰ ਕੇ ਬਣਾਉਣੇ ਆ ਜੀ?
ਇਹ ਸੋਚ ਵਿਚਾਰ ਕੇ ਕਿ ਲੋਕ ਮੱਛੀ ਲਾਉਂਦੇ ਆ, ਆਪਾਂ ਗਾਡਰਾਂ ਦੇ ਵਿੱਚੋਂ ਹੀ ਮੱਛੀ ਬਣਾਈ ਆ।
ਅੱਛਾ, ਲੈ ਮਿੱਤਰੋ ਦੇਖੋ ਫਿਰ।
ਕੋਈ ਥੱਲਿਓਂ ਮੱਛੀ ਨਹੀਂ ਲਾਈ, ਉਹਨਾਂ ਗਾਡਰਾਂ ਨੂੰ ਹੀ ਥੱਲੇ ਮੱਛੀ ਕੀਤਾ।
ਠੀਕ ਹੈ, ਬਿਲਕੁਲ, ਤੁਸੀਂ ਦੇਖੋ ਉਥੋਂ।
ਆਹ ਤੁਸੀਂ ਅਗਲਾ ਪਾਸਾ ਦੇਖੋ, ਇੱਥੋਂ ਜਮਾਂ ਮੱਛੀ ਇੰਨਾ ਚੌੜਾ।
ਹਾਂਜੀ, ਬਿਲਕੁਲ ਜੀ, ਹਾਂ, ਕਿਆ ਬਾਤ ਹੈ। ਇਹ ਬਈ ਫਿਰ ਗਾਡਰਾਂ ਉਹੀ ਤੁਰੀਆਂ ਆਈਆਂ ਇੱਥੋਂ ਤਾਈਂ।
ਗਾਡਰ ਉਹੀ ਸਿਰੇ ਤੋਂ ਸਿਰੇ ਆ, ਉਹਨਾਂ ਗਾਡਰਾਂ ਨੂੰ ਹੀ ਕਟਿੰਗ ਕਰਕੇ ਕੀਤਾ।
ਠੀਕ ਹੈ, ਕੋਈ ਮਿੱਤਰੋ ਐ ਨਜਾਇਜ਼ ਇੱਥੋਂ ਅੱਡ ਨਹੀਂ ਕੱਟ ਪਾਇਆ ਜਾਂ ਕੁਛ।
ਹਾਂ, ਵੀ ਇਹ ਨਹੀਂ ਹੈਗਾ ਵੀ ਲੋਹਾ ਲਾਉਣ ਮਾਰਿਆ ਵੀ ਉਦੋਂ ਵੱਧ ਲੋਹਾ ਥੱਪ ਦਿਓ ਤੇ ਆਪਾਂ ਪੈਸੇ ਲੈਣੇ ਆ।
ਠੀਕ ਹੈ, ਠੀਕ ਹੈ,
ਨਜਾਇਜ਼ ਨਹੀਂ ਲਾਇਆ, ਜਿੰਨਾ ਲੱਗਾ ਉਹੀ ਲੱਗਾ।
ਠੀਕ ਹੈ। ਇਹਦੀ ਵੀ ਊਂ ਮੰਨ ਲਓ ਹਿੱਲਣ ਦੀ ਗਰੰਟੀ ਆਪਣੀ ਵੀ ਐਂ ਤਾਂ ਨਹੀਂ ਗਾਟਾ?
ਇਹ ਮੇਨ ਗਾਡਰ ਆ ਸਿੱਧੇ, ਜੇ ਗਾਡਰ ਹੀ ਹਿੱਲ ਗਏ ਤੇ ਫਿਰ ਟਰਾਲੀ ਹਿੱਲ ਗਈ।
ਠੀਕ ਹੈ, ਇਹਨਾਂ ਨੂੰ ਕੀ ਹੋਣਾ ਫਿਰ, ਟਰਾਲੀ ਕਾਹਦੀ? ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਤਾਂ ਮੇਨ ਗਾਡਰ ਆ ਟਾਟਾ ਦੇ ਗਾਡਰ ਨਾਲੇ।
ਠੀਕ ਹੈ ਜੀ। ਤੇ ਆਹ ਪਾਈਪ ਬਈ ਕਿਵੇਂ ਲਕੋਈ ਪਈ ਆ ਜੀ?
ਇਹ ਲੋਕ ਲੱਗਾ ਜੀ ਇਹਦੇ ਵਿੱਚ,
ਅੱਛਾ, ਠੀਕ ਹੈ।
ਚਾਬੀ ਟਰੈਕਟਰ ਤੇ ਪਈ ਆ।
ਇਹ ਬਈ ਜਿਹੜੇ ਵੀਰਾਂ ਨੂੰ ਹੁੰਦਾ ਵੀ ਸਾਡਾ ਤੇਲ ਰਲੂਗਾ ਹਨਾ।
ਹਾਂ, ਤੇਲ ਟਰੈਕਟਰ ਬਈ ਅੱਡੋ ਅੱਡ ਦੇ ਆ, ਨਵੇਂ ਟਰੈਕਟਰ ਅਗਲਿਆਂ ਦੇ, ਤੇਲ ਬ੍ਰੇਕਾਂ ਸਾਰਾ ਗੇਅਰ ਤੇਲ ਦਾ ਸਾਰਾ ਇੱਕੋ ਆ।
ਬਿਲਕੁਲ, ਹਾਂ, ਤੇਲ 'ਚ ਬ੍ਰੇਕਾਂ ਜੀ, ਮਹਿੰਗਾ ਸੌਦਾ।
70-80 ਲੀਟਰ ਡੀਜ਼ਲ ਮੁਗਲੈਲ ਪੈਂਦਾ ਉਹਦੇ ਵਿੱਚ, CL ਜੇ ਕੁਛ ਵੀ ਆ।
ਬਿਲਕੁਲ ਬਿਲਕੁਲ, ਸੀਐਲ ਪੈਂਦਾ ਜੀ, ਹਾਂ, ਸਹੀ ਹੈ ਜੀ।
ਪਰ ਜਦੋਂ ਮੁੜ ਕੇ ਖੜ ਜੇ ਤੇ ਫਿਰ ਅਗਲੇ ਦਾ ਨੁਕਸਾਨ ਬਹੁਤ ਹੁੰਦਾ।
ਠੀਕ ਹੈ ਜੀ, ਬਿਲਕੁਲ। ਇਹਨੂੰ ਬਈ ਆਪਾਂ ਇਹਨੂੰ ਵੀ ਮੰਨ ਲਓ ਵਿੱਚ ਇਕੱਠੀ ਕਰ ਸਕਦੇ ਹੋਵਾਂਗੇ, ਜਿਵੇਂ ਇਹ ਤਾਂ ਬਾਈ ਹੋਰੀ ਚਲੋ ਕਾਹਲੀ 'ਚ ਲਿਆਏ ਹੋਣੇ ਆ।
ਨਹੀਂ, ਇਹ ਇੱਥੇ ਰਹਿ ਜਾਂਦੀ ਆ, ਜੇ ਇਕੱਠੀ ਕਰਦੇ ਨੇ ਵਿੱਚ ਵੱਟ ਚੜਦਾ।
ਅੱਛਾ, ਠੀਕ ਹੈ ਜੀ। ਕਿਆ ਬਾਤ ਹੈ ਜੀ ਮਿੱਤਰੋ, ਦੇਖੋ ਤੁਸੀਂ ਵੀ ਸਾਰੇ ਫੰਕਸ਼ਨ ਆਏ ਟਰਾਲੀ ਦੇ ਵਿੱਚ। ਲੈ ਆ ਜਿਵੇਂ ਘਰੇ ਲੌਕ ਲੱਗਿਆ ਹੁੰਦਾ ਐ ਹੈ। ਠੀਕ ਹੈ ਜੀ, ਕਿਆ ਬਾਤ ਹੈ। ਇਹ ਇੱਥੋਂ ਤੁਹਾਨੂੰ ਚੱਕ ਕੇ ਦਿਖਾ ਵੀ ਦਈਏ ਆਪਾਂ ਮਿੱਤਰੋ।
ਹਾਂ,
ਆਹ ਦੇਖੋ ਤੁਸੀਂ, ਬਾਕੀ ਕੋਈ ਲੀਕਿੰਗ ਵਗੈਰਾ ਹੁੰਦੀ ਹੈ ਜਿਵੇਂ, ਉਹ ਆਪੇ ਥੱਲੇ ਲੰਘੀ ਜਾਊ ਫਰਸ਼।
ਨਾ ਜੀ ਨਾ, ਉਹ ਆਪੇ ਸਿੱਧੀ ਥੱਲੇ ਫਰ ਡਿੱਗੀ ਜਾਊਗੀ, ਟਰਾਲੀ ਤੇ ਨਹੀਂ ਰਹੂਗਾ।
ਬਿਲਕੁਲ ਬਿਲਕੁਲ, ਬਹੁਤ ਧਿਆਨ ਨਾਲ ਰੱਖੀਆਂ ਨੇ ਛੋਟੀਆਂ ਛੋਟੀਆਂ ਚੀਜ਼ਾਂ। ਤੇ ਬਾਕੀ ਇਹਦਾ ਬਈ ਜੈਕ ਵਗੈਰਾ ਦੀ ਆਪਾਂ ਨੇ ਕੀ ਹੁੰਦਾ ਜੀ ਪ੍ਰੋਸੈਸ ਉਹਦਾ, ਵੀ ਅਗਲਾ ਹੈਵੀ ਲਵਾਵੇ ਜਾਂ ਤੁਸੀਂ ਕਹਿਣੇ ਵੀ ਆਹ ਲਓ ਜੀ ਜਿਹੜਾ ਮੇਨ ਅਗਲੇ ਦੀ ਚੋਇਸ ਹੈ ਜੀ।
ਨਾ, ਉਹ ਅਗਲੇ ਦੀ ਚੁਆਇਸ ਹੈ, ਉਹ ਆਪੇ ਅਗਲਾ ਆਪ ਲਿਆਵੇ ਆਪਦੀ ਮਰਜ਼ੀ ਨਾਲ, ਅਸੀਂ ਨਹੀਂ ਲਾਉਂਦੇ ਕਿਸੇ ਦੇ ਜੱਕ।
ਠੀਕ ਹੈ ਜੀ। ਤੇ ਬਾਈ ਜੀ ਜੈਕ ਦਾ ਇਹ ਵੀ ਆਮ ਕਈ ਵਾਰੀ ਇਹਦਾ ਪਟੀਸ਼ਨ ਜਾਂ ਥੱਲੋਂ ਪੱਟਿਆ ਜਾ ਸਕਦਾ ਹੁੰਦਾ ਜੀ, ਇਹ ਆਪਣਾ ਮਜ਼ਬੂਤ ਆ ਕੰਮ ਫੁੱਲ ਜੀ?
ਗਰੰਟੀ ਆਈ ਆਪਣੀ।
ਅੱਛਾ, ਬਾਕੀ ਤੁਸੀਂ ਆ ਆਪਾਂ ਸਪੋਰਟਾਂ ਵੀ ਦੇਖ ਰਹੇ ਆ ਵੀਰੋ, ਇਹ ਦੇਖੋ ਜੀ ਇੱਕ ਨਾਲ।
ਡਬਲ ਸਪੋਰਟ ਲਾਈ ਆ, ਥੱਲਿਓਂ ਤਾਂ ਐਂ ਲੱਗਣੀ ਲੱਗਣੀ, ਉੱਤੋਂ ਵੀ ਐਂ ਲਾਈ ਆ, ਅਗਲੇ ਪਾਸੋਂ ਪੱਤੀਆਂ ਲਾਈਆਂ।
ਠੀਕ ਹੈ ਜੀ। ਅੱਛਾ,
ਜਿਹਦੇ ਜੈਕ ਤੇ ਅਗਲੇ ਪਾਸੇ ਟਰਾਲੀ ਦੇ ਨਾਲ ਗੱਡਰ ਲੱਗਣਾ ਹੁੰਦਾ ਜੈਕ ਨੇ, ਉੱਥੇ ਵੀ ਇੱਥੇ ਡਬਲ ਜੈਕ ਚੈਨਲ ਲਾਇਆ ਹੋਇਆ।
ਹਾਂਜੀ ਹਾਂਜੀ, ਕਿਆ ਬਾਤ ਹੈ। ਤਾਂ ਮਿੱਤਰੋ ਟਰਾਲੀ ਆਪਾਂ ਨੂੰ ਤਾਂ ਲੱਗੀ ਪੂਰੀ ਘੈਂਟ, ਬਾਕੀ ਤੁਸੀਂ ਦੱਸਿਓ ਤੇ ਬਾਕੀ ਜਿਹੜੇ ਵੀਰ ਬਾਈ ਹੋਰਾਂ ਨੂੰ ਜਾਣਦੇ ਆ ਉਹ ਵੀ ਕਰਿਓ ਕਮੈਂਟ ਜ਼ਰੂਰ। ਤੇ ਉਸ ਤੋਂ ਬਾਅਦ ਬਈ ਇਹ ਆਪਣੀ ਆ ਗਈ ਜਿਵੇਂ ਫੈਂਸੀ ਟਰਾਲੀ ਕਹਿ ਲਈਏ ਅੱਜ ਦੇ ਤਰ੍ਹਾਂ ਹਨਾ।
ਹਾਂਜੀ,
ਤੇ ਸਾਦੀ ਟਰਾਲੀ ਦਾ ਇਹਦਾ ਵੀ ਬਈ ਪੂਰਾ ਉਵੇਂ ਕੰਮ ਕੋਕੇ ਜੜੇ।
ਸਾਰਾ ਕੰਮ ਉਹੀ ਆ, ਸਿਰਫ ਇੱਕ ਜੈਕ ਆ ਵੈਡ
ਠੀਕ ਹੈ ਜੀ, ਠੀਕ ਹੈ,
ਤੇ ਇੱਥੇ ਐਂਗਲ ਲਾਤੀ ਸੀ, ਬਾਕੀ ਸੇਮ ਹੀ ਆ ਸਾਰਾ ਕੁਝ।
ਹਾਂਜੀ ਹਾਂ, ਦੇਖੋ ਜੀ। ਠੀਕ ਹੈ ਜੀ। ਬਾਕੀ ਉਹੀ ਮਿੱਤਰੋ ਉਵੇਂ ਜਿਵੇਂ ਬਣਦੀ ਆ ਨਾ ਟਰਾਲੀ ਸੇਮ ਉਹੀ ਸਾਰੀ ਚੈਸੀ ਬਣੀ ਹੋਈ ਹੈ।
ਹਾਂ, ਉਹੀ ਕੁਛ।
ਅਸੀਂ ਆ ਪੰਜਾਬ ਦਾ ਨਕਸ਼ਾ ਬਣਾ ਕੇ ਪੰਜਾਬੀ ਨੂੰ ਪਹਿਲ ਦਿੰਦੇ ਆ।
ਬਿਲਕੁਲ, ਬਹੁਤ ਚੰਗੀ ਗੱਲ ਹੈ ਬਾਈ।
ਹਾਂ, ਜੋ ਵੀ ਅਸੀਂ ਲਿਖਾਂਗੇ, ਅਸੀਂ ਪੰਜਾਬੀ 'ਚ ਲਿਖਾਂਗੇ, ਅਸੀਂ ਅੰਗਰੇਜ਼ੀ 'ਚ ਨਹੀਂ ਲਿਖਦੇ।
ਤੇ ਚਲੋ ਬਾਈ ਦੀ ਗੱਲ ਸਹੀ ਹੈ, ਜਮਾਂ ਪੰਜਾਬੀ ਨੂੰ ਪਹਿਲ ਦਿੱਤੀ ਹੋਈ ਹੈ, ਤੁਸੀਂ ਦੇਖੋ। ਤੇ ਵਿਰਲੇ ਬੰਦੇ ਹੀ ਰਹਿ ਗਏ ਬਾਈ ਅੱਜ ਕੱਲ੍ਹ ਪੰਜਾਬ ਨੂੰ ਤੇ ਪੰਜਾਬੀ ਨੂੰ ਚਾਹਣ ਵਾਲੇ ਹਨਾ।
ਬਸ ਇਹੋ ਹੀ ਆ ਸਾਡੀ ਚੁਆਇਸ, ਇਹੀ ਆ ਵੀ ਅਸੀਂ ਆਪ ਪੰਜਾਬੀ ਆ ਤਾਂ ਪੰਜਾਬੀ ਰੱਖੀਏ।
ਤੇ ਬਾਈ ਵਧੀਆ ਗੱਲ, ਵਧੀਆ ਗੱਲ। ਤੇ ਬਾਈ ਜੀ ਇਹਦੇ ਜਿਵੇਂ ਦੇਖੀ ਆਪਣਾ ਸੈਂਪਲ ਲੌਕ ਆ ਗਿਆ ਜਿਵੇਂ ਹਨਾ ਚੱਲਦਾ,
ਇਹ ਹਰ ਕੋਈ ਬੰਦਾ ਪੈਸੇ ਨਹੀਂ ਭਰਦਾ, ਇਹ ਅਗਲੇ ਦੀ ਡਿਮਾਂਡ ਤੇ ਹੀ ਆ ਜੀ।
ਇਹ ਤਾਂ ਹੈ ਜੀ। ਹਾਂ ਠੀਕ ਹੈ, ਠੀਕ ਹੈ ਜੀ। ਇਹਦੇ ਮਿੱਤਰੋ ਆਹ ਚੀਜ਼ ਉਵੇਂ ਹੀ ਹੈ ਤੇ ਬਾਕੀ ਇਹ ਵੀ ਚੱਲੀ ਜਾਂਦਾ ਜਿਵੇਂ ਹਾਂ ਮਾਰਕੀਟ 'ਚ ਉਹ ਵਿਰਲੇ ਲਾਉਂਦੇ, ਸਹੀ ਗੱਲ ਹੈ, ਇਹ ਤਾਂ ਸਾਰੇ ਹੀ ਲਾਉਂਦੇ ਆ।
ਕੱਲਾ ਆਹ ਲੋਕ ਆ ਚੱਲਦਾ ਆਹ ਹੀ ਆ, ਉਹ ਵਿਰਲਾ ਲਾਉਂਦਾ, ਇਹ ਤਾਂ ਸਾਰੇ ਹੀ ਲਾਉਂਦੇ ਆ।
ਹਾਂ, ਤੇ ਬਾਕੀ ਤੁਸੀਂ ਦੇਖੋ।
ਕੋਈ ਇੱਥੋਂ ਦੋ ਜੋੜ ਕੇ ਬਣਾ ਕੇ ਲਾ ਲੈਂਦਾ ਇੱਕੋ ਤੋਂ ਹੀ, ਉਹ ਸੈਂਪਲ ਹੀ ਹੁੰਦੇ ਆ।
ਹਾਂਜੀ ਹਾਂ, ਸਹੀ ਗੱਲ ਹੈ। ਹਾਂਜੀ ਹਾਂ, ਆਹ ਦੋ ਇਹਦੇ ਜਿਵੇਂ ਥੱਲੋਂ ਸਪੋਰਟ ਆ ਗਈ ਇੱਕ, ਉਹ ਇੱਥੋਂ ਦੋ ਖਿੱਚਾਂ ਲੱਗ ਜਾਂਦੀਆਂ ਜੀ।
ਹਾਂ ਹਾਂ, ਦੋ ਲਾ ਦੇ, ਹਾਂ ਦੋ ਖਿੱਚਾਂ ਲੱਗ ਜਾਂਦੀਆਂ।
ਤੇ ਇਹਦੇ ਉੱਪਰ ਜਾਲੀ ਵੀ ਸਾਈਡ ਤੇ ਖੁੱਲਦੀ ਕਰਤੀ।
ਇਹਦੀ ਜਾਲੀ ਵੀ ਸਾਈਡ ਤੇ ਆ, ਉਹਦੀ ਸਾਈਡ ਦਾ ਤਾਂ ਤੇ ਆ।
ਠੀਕ ਹੈ ਜੀ, ਉਹਦੀ ਜਾਲੀ ਵੀ ਆਪਾਂ ਬਾਈ ਦਿਖਾ ਦਈਏ ਹਨਾ, ਆਪਾਂ ਉਹਦੀ ਵੀ ਤੁਹਾਨੂੰ ਮਿੱਤਰੋ ਦਿਖਾਉਣੇ ਆ, ਉਹ ਉੱਪਰ ਨੂੰ ਖੁੱਲਦੀ ਹੈ। ਤੇ ਬਾਕੀ ਤੁਸੀਂ ਦੱਸਿਓ ਨਾਲ ਨਾਲ ਕਿਵੇਂ ਦੀਆਂ ਲੱਗੀਆਂ ਤੁਹਾਨੂੰ ਟਰਾਲੀਆਂ। ਤੇ ਬਾਕੀ ਬਾਈ ਹੋਰਾਂ ਦੀ ਵਰਕਸ਼ਾਪ ਵੀ ਤੁਹਾਨੂੰ ਦਿਖਾਉਣੇ ਆ ਜੀ। ਤੇ ਉੱਥੇ ਥੋੜ੍ਹਾ ਜਿਹਾ ਕੰਮਕਾਰ ਜ਼ਿਆਦਾ ਚੱਲ ਰਿਹਾ ਸੀ ਤੇ ਤਾਂ ਇੱਧਰ ਸਾਈਡ ਨੂੰ ਲੈ ਆਏ ਹਾਂ ਅਸੀਂ ਟਰਾਲੀਆਂ। ਲੈ ਵੀਰੋ, ਅੱਛਾ ਆਹ ਚੀਜ਼ ਲੱਗ ਜਾਂਦੀ ਹੈ, ਕਿਆ ਬਾਤ ਹੈ।
ਜਿੰਨਾ ਚੱਕੀ ਜਾਓਗੇ ਉਹਨਾਂ ਤਾਂ ਆਪੇ ਉੱਥੇ ਅੜੀ ਜਾਊਗਾ।
ਠੀਕ ਹੈ ਮਿੱਤਰ, ਮੇਨ ਅਗਲੇ ਨੇ ਡਾਲਾ ਖੋਲਣਾ ਤੇ ਇਹਨੂੰ ਤਾਂ ਚੱਕਣਾ, ਤਗੜੀ ਢੇਰੀ ਇੱਕੇ ਥਾਂ ਲਾਊਗੀ ਟਰਾਲੀ ਮਿੱਤਰੋ।
ਇਹਨੂੰ ਤਾਂ ਚੱਕ ਕੇ ਠਾਲ ਦੇਣਾ ਬਸ ਇੱਕੇ ਤਰ੍ਹਾਂ।
ਠੀਕ ਹੈ ਜੀ,
ਜਿਹੜਾ ਡਾਲਾ ਥੱਲੇ ਨੂੰ ਜਾਂ ਤਾਂ ਨੂੰ ਖੁੱਲਦਾ, ਉਹ ਫਿਰ ਲੰਮੀ ਜ਼ਿਆਦਾ ਕਰ ਦਿੰਦੀ ਆ। ਇਹਦਾ ਸਾਈਡ ਨੂੰ ਖੁੱਲਣ ਕਰਕੇ ਢੇਰੀ ਥੋੜ੍ਹੀ ਜਿਹੀ ਚੌੜੀ ਕਰਕੇ ਇਕੱਠੀ ਕਰ ਦਿੰਦੀ।
ਬਿਲਕੁਲ ਬਿਲਕੁਲ, ਹਾਂ ਠੀਕ ਹੈ ਜੀ। ਇਹ ਬਈ ਦੋਵੇਂ ਪਾਸੇ ਸਪੋਰਟ ਲਾਉਣੇ ਤੁਸੀਂ ਕਿ ਜੇ
ਲਾਈ ਦੀ ਦੋਨੇ ਪਾਸੇ ਆ, ਪਰ ਚੱਲਦੀ ਇੱਕ ਪਾਸੇ ਹੀ ਆ। ਇਸ ਪਾਸੇ ਦੀ ਲੱਗੀ ਵੀ ਆ, ਉਹ ਲੁਹਾ ਕੇ ਰੱਖਦੀ ਸੀ।
ਇੱਕ ਪਾਸੇ ਜਾ? ਠੀਕ ਹੈ, ਉਹ
ਆਖਿਆ ਵੀ ਦੋਵੇਂ ਪੱਤੀਆਂ ਚੱਕਣੀਆਂ ਬੰਦਿਆਂ ਨੂੰ ਦੋ ਚਾਹੀਦੇ ਆ, ਕਿਉਂ ਇਹ ਫਿਰ ਦੋਵੇਂ ਪਾਸੇ ਬਰੋਬਰ ਚਾਹੀਦਾ।
ਹਾਂਜੀ ਹਾਂ, ਉਹ ਦੋਨੋਂ ਪਾਸੇ ਫਿਰ ਲਾਉਣੀ ਪਊਗੀ। ਹਾਂ, ਤੇ ਵੈਸੇ ਇਹ ਤੁਹਾਡਾ ਵੀ ਉੱਪਰਲਾ ਵਾਲਾ ਇਹ ਜਿਹੜਾ ਆਪਾਂ ਡਾਲਾ ਕਹਿ ਲਈਏ ਇੰਨਾ ਮਜ਼ਬੂਤ ਹੈ ਵੀ ਇੱਕ ਤੇ ਵੀ ਫਰਰ ਫੁੱਟ ਨਹੀਂ ਪੈਂਦਾ ਇਹਨੂੰ।
ਹਾਂ, ਇਸ ਤਰ੍ਹਾਂ ਬੰਦਾ ਇੱਕ ਇੱਕ ਹੀ ਬਹੁਤ ਹੈ, ਇਹ 'ਚ ਫਰਕ ਨਹੀਂ ਪੈਂਦਾ, ਸਾਰਾ ਪੈਪ ਦਾ ਬਣਿਆ ਹੋਇਆ।
ਠੀਕ ਹੈ, ਇੱਕੋ ਜਿਹਾ ਚੱਕਿਆ ਜਾਊ ਜਦੋਂ ਉਹ ਚੁੰਡ ਤੋਂ ਚੱਕਤਾ।
ਇੱਕੋ ਜਿਹਾ ਜਿੰਨੀ ਗੁੱਠ ਤੋਂ ਉਧਰੋਂ ਚੱਕਿਆ ਓਨਾ ਹੀ ਇਧਰੋਂ ਚੱਕਿਆ ਜਾਊਗਾ, ਇੱਕ ਅੱਧੇ ਸੂਤ ਦਾ ਵੀ ਨਹੀਂ ਫਰਕ ਪੈਂਦਾ।
ਠੀਕ ਹੈ, ਕਿਆ ਬਾਤ ਹੈ। ਲੈ ਮਿੱਤਰੋ ਦੇਖੋ ਤੁਸੀਂ, ਉੱਪਰ ਐਂ ਕਬਜੇ ਲੱਗੇ ਆ ਪੂਰੇ ਯਾਰ, ਮੁਫਤ ਗੱਲ ਕੰਮ ਹੈ। ਤੇ ਬਾਕੀ ਬਈ ਜੀ ਆਪਾਂ ਹੋਰ ਗੱਲਾਂ ਕਰੀਏ, ਜਿਵੇਂ ਇਹ ਆਪਣੀ 11 6 ਹੀ ਆ ਤਾਂ ਟਰਾਲੀ।
ਨਹੀਂ, ਇਹ 12-6 ਆ, ਉਹ ਵੀ 12-6 ਆ।
ਠੀਕ ਹੈ ਜੀ। ਤੇ ਆਮ ਆਪਣੇ ਏਰੀਏ ਦੇ ਵਿੱਚ ਚਲੋ ਵੱਡੀਆਂ ਟਰਾਲੀਆਂ ਦੀ ਹੋਣੀ ਨਹੀਂ ਡਿਮਾਂਡ ਹਨਾ ਜ਼ਿਆਦਾ, ਤੇ ਆਮ ਆਸੇ-ਪਾਸੇ ਆਪਣੇ ਜਾਂਦੇ ਆ ਜੀ ਟਰਾਲੀਆਂ?
ਨਹੀਂ, ਇੱਥੇ ਡਿਮਾਂਡ ਹੈ ਨਹੀਂ ਜ਼ਿਆਦਾ। ਟਰਾਲੀਆਂ ਆਸੇ-ਪਾਸੇ ਪਿੰਡਾਂ ਜਾਂਦੀਆਂ, ਫਰੀਦਕੋਟ ਗਈ ਆ ਬਣ ਕੇ, ਅਰਾਈਆਂ ਵਾਲਾ ਪਿੰਡ ਇੱਧਰ ਤਿੰਨ ਹੀ ਹੋਏ ਆ।
ਠੀਕ ਹੈ ਜੀ। ਅੱਛਾ ਜੀ,
ਉਹ ਅੱਜ ਹੈ ਨਹੀਂ ਸੀ ਇੱਥੇ, ਨਹੀਂ ਤਾਂ ਤੁਹਾਨੂੰ ਉਹ ਵਿਖਾ ਦਿੰਦੇ। ਉਹ ਇਹਦੇ ਨਾਲੋਂ ਵੀ ਵੱਖਰੀ ਬਣੀ ਆ,
ਠੀਕ ਹੈ, ਠੀਕ ਹੈ। ਨਿੱਤ ਜਾਣੀ ਇਹਨੂੰ ਮਹੀਨਾ ਹੋਇਆ ਤੇ ਮਹੀਨੇ ਦੇ ਵਿੱਚ ਹੋਰ ਤਬਦੀਲੀ ਆ ਗਈ।
ਬਹੁਤ ਤਬਦੀਲੀ ਆਈ ਆ।
ਠੀਕ ਹੈ,
ਉਹਦੇ 'ਚ ਅਸੀਂ ਉਹ ਦੋ ਪੱਤੀਆਂ ਲੱਗੀਆਂ ਡਾਲੇ ਸਾਈਡ ਵਾਲੇ ਤੇ, ਇਹਦੇ 'ਚ ਤਿੰਨ ਲਾਈਆਂ।
ਠੀਕ ਹੈ, ਠੀਕ ਹੈ। ਅੱਛਾ ਜੀ,
ਉਹਦੇ 'ਚ ਅਸੀਂ ਠੋਸ ਬੁੱਸ਼ ਹੀ ਲਾਤਾ ਸਿਰੇ ਤੋਂ ਸਿਰੇ ਤੱਕ, ਵੀ ਡਾਲਾ ਭੂਰਾ ਵੀ ਨਾ ਹਿੱਲੇ।
ਅੱਛਾ ਠੀਕ ਹੈ, ਉੱਪਰ ਤੋਂ। ਠੀਕ ਹੈ ਜੀ। ਆਪਾਂ ਇਹ ਬਾਈ ਹੋਰੀ ਇਹਦੀ ਗੱਲ ਕਰਦੇ ਆ ਜੀ ਇੱਥੋਂ। ਠੀਕ ਹੈ ਜੀ।
ਇੱਥੇ ਬਾਈ ਹੋਰਾਂ ਨੇ ਬੁਸ਼ ਵੀ ਲਾਤਾ। ਬਾਕੀ ਗਾਹਕ ਤੇ ਹੈ ਜੀ, ਗਾਹਕ ਕਿੰਨੀ ਕੁ ਮਜ਼ਬੂਤੀ ਚਾਹੁੰਦਾ ਹਨਾ।
ਹਾਂ, ਗਾਹਕ ਕੀ ਕਰਦਾ, ਕਿੰਨੀ ਕੁ ਮਜ਼ਬੂਤੀ ਚਾਹੁੰਦਾ, ਕੀ ਅਗਲਾ ਆਪਦੀ ਜੇਬ 'ਚੋਂ ਲਾਉਣਾ ਚਾਹੁੰਦਾ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ। ਇਹ ਵੀ ਇੱਕ,
ਇਹਦੇ 'ਚ ਤਿੰਨ ਲਾਈਆਂ, ਇਹ ਵੀ ਹਿਲਦਾ ਨੀਗਾ, ਨਹੀਂ ਤਾਂ ਲਮਕਣ ਜੇ ਲੱਗ ਪੈਂਦੇ ਆ।
ਹਾਂਜੀ ਹਾਂ, ਵੱਜਦਾ ਹੁੰਦਾ ਜੀ। ਠੀਕ ਹੈ ਜੀ, ਇਹ ਜੋ ਸਪੋਰਟਾਂ ਤਿੰਨ ਹੋਈਆਂ ਬਾਈ। ਤੇ ਇੱਕ ਬਾਈ ਇਹ ਵੀ ਗੱਲ ਹੁੰਦੀ ਹੈ, ਹਰੇਕ ਗਾਹਕ ਦੇ ਨਾਲ ਕੰਪਰੋਮਾਈਜ਼ ਕਰਨਾ ਵੀ ਵਰਕਸ਼ਾਪ ਵਾਲੇ ਵਾਸਤੇ ਬੜੀ ਚੰਗੀ ਗੱਲ ਹੈ ਇਹ।
ਹਾਂਜੀ,
ਤੇ ਕਈ ਵਾਰੀ ਵਰਕਸ਼ਾਪ ਵਾਲਾ ਅੜ ਜਾਂਦਾ ਜੀ ਬੰਦਾ ਵੀ ਅਸੀਂ ਤਾਂ ਆਹੀ ਕਰਾਂਗੇ, ਤੇ ਫਿਰ ਮਾੜਾ ਜ਼ਿਮੀਂਦਾਰ ਆ ਕੇ ਕਈ ਵਾਰੀ ਪਛਤਾਉਂਦਾ ਵੀ ਆਹ ਬੰਦੇ ਕੋਲੇ ਗਲਤ ਫਸ ਗਏ ਜੀ ਹਨਾ।
ਨਹੀਂ ਨਹੀਂ ਨਹੀਂ, ਇਹਦੇ ਨਾਲ ਜੋ ਕੀਤਾ ਸੀ ਉਸ ਤੋਂ ਵੱਧ ਦਿੱਤਾ।
ਠੀਕ ਹੈ,
ਜਿਹੜਾ ਦੂਜੀ ਇਹ ਤੋਂ ਕੱਲ੍ਹ ਗਈ ਆ, ਉਹਦੇ ਨਾਲ ਜੋ ਕੀਤਾ ਸੀ ਉਸ ਤੋਂ ਵੱਧ ਦਿੱਤਾ, ਮਨ ਖੁਸ਼ ਹੋ ਕੇ।
ਠੀਕ ਹੈ, ਮਨ ਖੁਸ਼ ਹੋ ਕੇ ਜਾਂਦਾ ਜਿਹੜਾ ਆਉਂਦਾ।
ਹੁਣ ਕਈ ਬੰਦੇ ਇੱਥੇ ਡਾਲੇ ਤੇ ਲੋਕ ਲਾ ਦਿੰਦੇ, ਸਿੱਧਾ ਆਣ ਕੇ ਕੜਾਚ ਦੇਣੇ ਲੱਗਦੀ ਆ।
ਠੀਕ ਹੈ, ਹਾਂਜੀ ਹਾਂ,
ਉਹ ਲੋਕ ਬਣਾ ਕੇ ਵੈਲਡਿੰਗ ਹੋ ਜਾਂਦਾ, ਉਹਦੇ ਤੇ ਸਪਰਿੰਗ ਟੁੱਟ ਗਿਆ, ਉਹ ਬੇਕਾਰ ਹੋ ਗਿਆ, ਉਹ ਰਿਪੇਅਰ ਉਹਨੂੰ ਪੱਟਣਾ ਹੀ ਪੈਣਾ ਸਾਰੇ ਨੂੰ।
ਠੀਕ ਹੈ। ਅੱਛਾ, ਉਦੋਂ ਬਾਅਦ ਰਿਪੇਅਰ ਔਖੀ ਉਹਦੀ। ਅੱਛਾ,
ਪਰ ਆਪਾਂ ਲਾਉਂਦੇ ਨਹੀਂ, ਜੇ ਅਗਲਾ ਕਵੇ ਤਾਂ ਲਾਈਦਾ।
ਅਗਲਾ ਕਵੇ ਤਾਂ ਲਾਈਦਾ, ਪਰ ਤੁਹਾਡੇ, ਹਾਂਜੀ ਹਾਂ, ਇਹ ਤਾਂ ਬਈ ਸਦਾਬਹਾਰ ਆ ਨਾ, ਇਹਦੀ ਤਾਂ ਕੋਈ, ਹਾਂ, ਇਹਦੇ 'ਚ ਜੇ ਹੁਣ ਐਵੇਂ ਆਪਾਂ ਕਹੀ ਜਾਵਾਂਗੇ ਬਈ ਉਹ ਲੋਕ ਲਾਉਣਾ, ਚਲੋ ਅਗਲੇ ਦੀ ਪਸੰਦ ਵੀ ਹੈ, ਪਰ ਆਹ ਚੀਜ਼ ਸਾਰੀ ਉਮਰ ਨਾਲ ਹੀ ਜਾਊ ਟਰਾਲੀ ਦੇ।
ਆਪਾਂ ਤਾਂ ਆਹ ਚੀਜ਼ ਉੱਧਰ ਲੱਗੀ ਆ, ਉਵੇਂ ਆਣ ਕੇ ਇੱਧਰ ਲੱਗ ਗਈ ਬਸ। ਹਾਂ, ਨਾ ਇਹਦਾ ਟੁੱਟੇ ਨਾ ਖੜਾ ਛੁੱਟੇ। ਹਾਂ, ਨਾਲ ਜਾਓ, ਨਾ ਪੈਨ ਡਿੱਗੇ, ਸੰਗਲੀ ਪੈਨ ਨਾਲ ਲਾਈ, ਇਹੀ ਪੈਨ ਉੱਧਰ ਪੈਣੀ, ਉਹੀ ਇੱਧਰ ਪੈਣੀ।
ਹਾਂ ਠੀਕ ਹੈ, ਇੱਕ ਪੈਨ ਨਾਲ ਹੀ ਦੋ ਨਿਸ਼ਾਨੇ ਲਾਏ।
ਇਹ ਨਹੀਂ ਇੱਕ ਪੈਨ ਨਾਲ ਦੋ ਨਹੀਂ ਜਾਂਦੇ, ਫਿਰ ਇਹਦੇ 'ਚ ਲੱਗਣ 'ਚ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ, ਠੀਕ, ਸਹੀ ਹੈ, ਸਹੀ ਹੈ ਮਿੱਤਰੋ। ਤਾਂ ਦੇਖੋ ਤੁਸੀਂ ਬਈ ਫਿਰ ਟਰਾਲੀ ਲਿਸ਼ਕਾਂ ਮਾਰਦੀ ਜਿਵੇਂ ਕਿੰਨੇ ਦਿਨ ਹੋ ਗਏ, ਤੇ ਖੜੀ ਵੀ ਬਈ ਬਾਹਰ ਹੀ ਸੀ ਅੱਜ ਤਾਂ ਹਨਾ।
ਇਹ ਬਈ ਵਾਹਣ 'ਚੋਂ ਹੀ ਲਿਆਂਦੀ ਹਿਸਾਬ ਨਾਲ, ਝੋਨਾ ਵਿੱਚ ਪਿਆ ਅਗਲੇ ਦਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਕਿਆ ਬਾਤ ਹੈ, ਆ ਪੂਰਾ ਪੂਰਾ ਆਇਆ ਮਿੱਤਰੋ ਕੰਮ, ਆਏ ਨਹੀਂ ਕਈ ਵਾਰੀ ਇੱਥੋਂ ਚੱਕ ਕੇ ਲਾਉਣਾ ਪੈ ਜਾਂਦਾ ਸਿਸਟਮ।
ਨਾ ਨਾ, ਚੱਕ ਕੇ ਨਹੀਂ, ਇਹ ਤਾਂ ਜਿਵੇਂ ਜਮਾਂ ਹੀ ਜਾਊਗਾ।
ਤੇ ਆ ਬਾਕੀ ਕਲੱਚ ਵਾਲਾ ਕੰਮ ਬੜਾ ਸ਼ਾਹੀ ਹੈ ਮਿੱਤਰੋ, ਦੇਖੋ ਤੁਸੀਂ। ਤੇ ਬਾਈ ਜੀ ਹੋਰ ਆਪਾਂ ਗੱਲਾਂ ਕਰੀਏ ਜਿਵੇਂ ਜੈਕ ਵਗੈਰਾ ਹੋ ਗਏ ਜੀ ਟਰਾਲੀ ਦੇ, ਤੇ ਜਾਂ ਆਪਾਂ ਟਾਇਰਾਂ ਵਗੈਰਾ ਦੀ ਗੱਲ ਕਰੀਏ, ਉਹ ਸਾਰਾ ਆਪਣੀ ਗਾਹਕ ਆਪਦੀ ਮਰਜ਼ੀ ਨਾਲ ਲਿਆਉਂਦਾ ਕਿ ਗਾਹਕ ਤੇ ਛੱਡ ਦਈਦਾ?
ਗਾਹਕ ਤੇ ਛੱਡ ਦਈਦਾ ਜੀ ਉਹ ਚੀਜ਼।
ਜੇ ਬਾਈ ਜੀ,
ਟਾਇਰ ਵੀ ਆਪਦੀ ਮਰਜ਼ੀ ਦੇ ਲਿਆਵੇ ਅਗਲਾ, ਮਹਿੰਗੇ ਲਿਆਵੇ ਸਸਤੇ ਲਿਆਵੇ, ਜੈਕ ਵੀ ਆਪਦੀ ਮਰਜ਼ੀ ਦਾ
ਠੀਕ ਹੈ, ਠੀਕ ਹੈ, ਤੇ ਜੇ ਗਾਹਕ ਬਾਈ ਦੂਰੋਂ ਹੋਵੇ ਜੀ, ਫਿਰ ਤੁਸੀਂ ਵੀ ਆਪਣੇ ਅੰਡਰ ਸਾਰਾ ਕੰਮ ਫੇਰ ਤੁਸੀਂ ਪਾ ਦਿੰਦੇ?
ਆਪਾਂ ਪਾ। ਹਾਂਜੀ, ਅਗਲੇ ਨਾਲ ਕਰ ਲਈਦੀ ਆ ਵੀ ਜਿਹੋ ਜਿਹੀ ਚੀਜ਼ ਦੇ ਕਹੇਂਗੇ ਉਹ ਜਿਹੀ ਪਾ ਦਾਂਗੇ। ਜੈਕ ਕੰਪਨੀ ਦੱਸਦੇ ਆ, ਕੰਪਨੀ ਦਾ ਪਾਉਣਾ, ਉਹ ਜਿਹੇ ਪੈਸੇ ਕਰ ਲਈਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਚਲੋ ਵਧੀਆ ਜੀ।
ਟਾਇਰ ਕਿੰਨੇ ਕਦੇ ਪਾਉਣੇ ਆ, ਹਾਂ ਪਾ ਦਈਦੇ ਸਾਰਾ ਕੁਛ।
ਤੇ ਬਾਈ ਜੀ ਹੋਰ ਆਪਣਾ ਜਿਵੇਂ ਗੱਲ ਕਰੀਏ ਕੋਈ, ਲੈ ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਵੇਖੋ, ਆਹ ਸਾਡੇ ਸਕੂਲਾਂ 'ਚ ਹੁੰਦੀ ਸੀ ਮੇਰੇ ਵੇਲੇ, ਅੱਜ ਨਹੀਂ ਹੈਗੀ, ਤੇ ਮੈਂ ਇੱਥੇ ਲਾਤੀ ਆ।
ਇਹ ਬਾਕੀ ਹੋਰ ਇਦੋਂ ਹੁਣ ਵੀ ਮੰਨ ਲਾ ਜਿਹੜੇ 5-7 ਸਾਲਾਂ ਦੇ ਜਵਾਕ ਉਹ ਵੀ ਭੁੱਲੇ ਪਏ ਆ ਚੀਜ਼ਾਂ ਨੂੰ।
ਇਹ ਭੁੱਲੇ ਪਏ ਆ ਵੀ ਆਪਾਂ ਆਪਦੀ ਸਕੂਲੇ ਲੈ ਕੇ ਜਾਂਦੇ ਹੁੰਦੇ ਸੀ ਤੇ ਆਪਾਂ ਹੁਣ ਫੱਟੀ ਇਹਦੇ ਤੇ ਲਾਉਣੀ ਸ਼ੁਰੂ ਕਰਤੀ।
ਹਾਂ, ਹੋਂਦ ਹੈ। ਨਹੀਂ ਨਹੀਂ, ਚੰਗੀ ਗੱਲ ਹੈ ਜੀ, ਸਹੀ ਗੱਲ ਹੈ। ਨਾਲੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਪਤਾ ਲੱਗੂਗਾ, ਕੋਈ ਬੰਦਾ ਕਿਤੇ ਖੜਾ ਦਿਖਾ ਹੀ ਸਕਦਾ ਵੀ ਆਹ, ਵੀ ਆਹ ਪੜ੍ਹ ਲੈ।
ਦਿਖਾ ਸਕਦਾ, ਪੜ੍ਹ ਲਾ। ਇਹ ਜਿੱਦਣ ਲਿਖਣ ਆਇਆ, ਪੈਂਟਰ ਲਿਖੀ ਜਾਂਦਾ ਸੀ, ਇੱਕ ਬੱਚਾ ਕੋਲ ਦੀ ਲੰਘਿਆ, ਉਹਨੇ ਉਹਨੂੰ ਸੱਦ ਲਿਆ ਵੀ ਇਹਨੂੰ ਪੜ੍ਹ ਕੇ ਸੁਣਾ।
ਅੱਛਾ ਜੀ, ਠੀਕ ਹੈ, ਨਹੀਂ ਪੜ੍ਹਨਾ ਜੀ, ਇੰਨਾ ਪਿੱਛੇ ਫਿਰਦੇ ਆ ਹਨਾ।
6ਵੀਂ ਕਲਾਸ 'ਚ ਉਹਨੂੰ ਨਹੀਂ ਪੜ੍ਹਨਾ ਆਇਆ, ਕਿਉਂ CBSE 'ਚ ਸੀਗਾ।
ਹਾਂਜੀ ਹਾਂ, ਇਹਨੂੰ ਤਾਂ ਪੰਜਾਬੀ ਤੋਂ ਦੂਰ ਕਰਤਾ ਆਪਾਂ ਨੂੰ।
ਹਾਂਜੀ,
ਤੇ ਬਾਈ ਮਿੱਤਰੋ ਲੈ ਪੰਜਾਬ ਪ੍ਰੇਮੀ ਵੀ ਹੈਗਾ ਜੀ, ਬਹੁਤ ਚੰਗੀ ਗੱਲ ਲੱਗੀ ਸਾਨੂੰ। ਤੇ ਬਾਈ ਜੀ ਹੋਰ ਜਿਵੇਂ ਇੱਕ ਆਪਾਂ ਰੇਟ ਦੀ ਗੱਲ ਕਰੀਏ, ਆਮ ਬੰਦਿਆਂ ਨੂੰ ਰਹਿੰਦਾ ਵੀ ਰੇਟ ਨਹੀਂ ਦੱਸਿਆ ਜੀ ਤੁਸੀਂ, ਇਹ ਰੇਟ ਬਾਰੇ ਕੀ?
ਰੇਟ ਦਾ, ਲੋਹੇ ਦਾ ਰੇਟ ਰੋਜ਼ ਦਾ।
ਹਾਂ,
ਅੱਜ ਆਪਾਂ ਰੇਟ ਦੱਸ ਦਈਏ, ਅਗਲਾ 20 ਦਿਨਾਂ ਨੂੰ ਆਣ ਕੇ ਆਖੇ ਵੀ ਆਹ ਰੇਟ ਦੱਸਿਆ ਸੀ ਤੁਸੀਂ।
ਅੱਛਾ ਜੀ, ਠੀਕ ਹੈ, ਫੋਨ ਤੇ ਗੱਲ,
ਰੇਟ ਰੋਜ਼ ਦਾ, ਮੌਕੇ ਦਾ ਰੇਟ ਆ।
ਅੱਜ ਦਾ ਰੇਟ ਹੋਰ ਆ, ਕੱਲ੍ਹ ਦਾ ਹੋਰ ਆ, ਪਹਿਲਾਂ ਲੰਘ ਗਿਆ ਹੋਰ ਆ।
ਠੀਕ ਹੈ ਜੀ।
ਕਿਉਂ ਲੋਹਾ ਰੋਜ਼ ਚੜ੍ਹਦਾ ਚੜ੍ਹ ਉਤਰਦਾ।
ਤੇ ਬਈ ਇਹ ਜਿਵੇਂ ਹੁਣ ਟਰਾਲੀ ਬਣਾਉਣੇ ਆ ਤੁਸੀਂ, ਫਿਰ weight ਦੇ ਹਿਸਾਬ ਨਾਲ ਹੀ ਕਰਦੇ ਆ ਸਿਸਟਮ?
ਵੇਟ ਦੇ ਹਿਸਾਬ ਨਾਲ ਕਰ ਲਈਦਾ, ਜੇ ਅਗਲੇ ਨੇ ਲੇਬਰ ਦੇਣੀ ਲੇਬਰ ਕਰ ਲਈਦੀ ਆ।
ਠੀਕ ਹੈ ਜੀ, ਫਿਰ ਵਜਨ ਅਗਲਾ ਜਿੰਨਾ ਮਰਜ਼ੀ।
ਹਾਂਜੀ, ਉਹ ਵਜਨ ਜਿੰਨਾ ਮਰਜ਼ੀ ਲਵਾਈ ਜਾਵੇ, ਸਾਨੂੰ ਤਾਂ ਇਸ ਚੀਜ਼ ਨਾਲ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਉਹ ਅਗਲੇ ਦੀ ਸਿਰਦਰਦੀ ਆ ਵੀ ਕਿੰਨੇ ਕੁ ਪੈਸੇ ਲਾਉਣੇ ਅਗਲੇ ਨੇ।
ਠੀਕ ਹੈ, ਠੀਕ ਹੈ।
ਜਿੱਡੀ ਮਰਜ਼ੀ ਬਣਵਾ ਲੇ, ਭਾਵੇਂ 10 ਫੁੱਟੀ ਬਣਾ ਲੇ ਤੇ ਭਾਵੇਂ 14 ਫੁੱਟੀ ਬਣਾ ਲੇ, 16 ਬਣਾ ਲੇ, ਜਿੱਡੀ ਵੀ
ਠੀਕ ਹੈ। ਤੇ ਸਾਈਜ਼ ਆਪਾਂ ਕਿੱਥੋਂ ਤੱਕ ਬਣਾ ਸਕਦੇ ਹਾਂ ਜਿੰਨਾ ਅਗਲਾ ਚਾਹਵੇ?
ਜਿੰਨਾ ਚਾਹਵੇ।
ਠੀਕ ਹੈ ਜੀ, ਕਿਆ
ਕੋਈ ਇਹਦੇ 'ਚ ਨਹੀਂ ਹੈਗੀ, ਅਗਲੇ ਦੀ ਕਪੈਸਿਟੀ ਹੋਣੀ ਚਾਹੀਦੀ ਮੈਂ ਕਿੱਡੀ ਵੱਡੀ ਚੀਜ਼ ਬਣਾਉਣੀ।
ਠੀਕ ਹੈ ਜੀ। ਤੇ ਠੀਕ ਹੈ ਜੀ।
8 ਫੁੱਟ ਤੱਕ ਚੌੜੀ ਆ ਤੇ ਲੰਮੀ ਜਿੰਨੀ ਮਰਜ਼ੀ ਅਗਲਾ ਆਪਦਾ ਕਰ ਲੇ, ਆਪਦੇ ਹਿਸਾਬ 'ਤੇ ਚੱਲਦਾ।
ਠੀਕ ਹੈ, ਠੀਕ ਹੈ, ਚਲੋ ਵਧੀਆ ਜੀ। ਤੇ ਬਾਕੀ ਬਾਈ ਜੀ ਇੱਕ ਵਾਰੀ ਤੁਸੀਂ ਆਪਣਾ ਐਡਰੈਸ ਜਾਂ ਫੇਰ ਸਮਝਾ ਦਿਓ ਸਾਨੂੰ ਮਾੜਾ ਜਿਹਾ। ਆਪਣਾ ਫਿਰੋਜ਼ਪੁਰ ਕਿੰਨੇ ਕਿਲੋਮੀਟਰ ਰਹਿ ਜਾਂਦਾ ਇੱਥੋਂ ਜੀ?
ਫਿਰੋਜ਼ਪੁਰ ਇੱਥੋਂ ਹੈਗਾ ਜੀ 25 ਕਿਲੋਮੀਟਰ, ਸਾਦਿਕ ਹੈਗਾ 15 ਕਿਲੋਮੀਟਰ ਤੇ ਪਿੰਡ ਸਾਡਾ ਸ਼ਾਮ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਤੇ ਇੱਥੇ ਮਿੱਤਰੋ ਬਾਈ ਹੋਰਾਂ ਦੀ ਵਰਕਸ਼ਾਪ ਆ। ਬਾਕੀ ਬਾਈ ਹੋਰਾਂ ਦਾ ਇਹਨਾਂ ਦਾ ਆਪਦਾ ਚੈਨਲ ਵੀ ਹੈ ਜੀ। ਇੰਸਟਾਗ੍ਰਾਮ ਤੇ ਜਾ ਕੇ ਰੀਲਾਂ 'ਚ ਤੁਸੀਂ ਦੇਖ ਸਕਦੇ ਹੋ ਟਰਾਲੀਆਂ ਬਣਦੀਆਂ, YouTube ਤੇ ਜਾ ਕੇ ਜੁੜ ਸਕਦੇ ਹੋ ਅਨਮੋਲ ਦੇ ਨਾਮ ਤੇ ਜਿਹੜਾ ਐਗਰੀ ਵਰਕਸ ਤੇ ਇਹਨਾਂ ਦਾ ਚੈਨਲ ਆ। ਆਪਣਾ ਲਿੰਕ ਆ ਜਿਹੜਾ ਉਹ ਬਾਇਓ ਦੇ ਵਿੱਚ ਦੇਵਾਂਗੇ ਜੀ। ਤੇ ਬਾਈ ਦਾ ਜਿਹੜਾ ਨੰਬਰ ਆ ਉਹ ਵੀ ਬਾਇਓ ਦੇ ਵਿੱਚ ਦਿੱਤਾ ਤੇ ਸਕਰੀਨ ਉੱਪਰ ਵੀ ਚੱਲ ਰਿਹਾ। ਕੋਈ ਗੱਲਬਾਤ ਕਰਨੀ ਤੁਸੀਂ ਬਾਈ ਹੋਰਾਂ ਨਾਲ ਕਰ ਸਕਦੇ ਹੋ ਜੀ। ਤੇ ਇਕੱਲੀਆਂ ਬਾਈ ਹੋਰੀ ਟਰਾਲੀਆਂ ਨਹੀਂ ਬਣਾਉਂਦੇ, ਬਾਈ ਹੋਰੀ ਹੋਰ ਵੀ ਸੰਦ ਹਲ ਵਗੈਰਾ ਬਣਾਉਂਦੇ ਆ, ਉਹ ਵੀ ਆਪਾਂ ਵੀਡੀਓ ਪਾਈ ਹੈ ਇਹ ਤੋਂ ਪਹਿਲਾਂ, ਉਹ ਤੁਸੀਂ ਦੇਖ ਸਕਦੇ ਹੋ ਜੀ।
ਸਾਰੇ ਖੇਤੀਬਾੜੀ ਦੇ ਸਾਰੇ ਸੰਦ।
ਤੇ ਇਸ ਤੋਂ ਬਾਅਦ ਵੀ ਬਾਈ ਹੋਰਾਂ ਦੀ ਵੀਡੀਓ ਪਾਵਾਂਗੇ ਹਲਾਂ ਬਣਿਆਂ ਦੀ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਬਾਈ ਜੀ ਸਮਾਂ ਦੇਣ ਲਈ,
ਹਾਂਜੀ, ਤੁਹਾਡਾ ਵੀ ਧੰਨਵਾਦ ਜੀ ਸਾਡੇ ਕੋਲੇ ਆਉਣ ਲਈ।
ਧੰਨਵਾਦ।